Sanjha T V ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੇ ਨਿੱਘੇ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਹੈ। ਹਮੇਸ਼ਾ ਤਰ੍ਹਾਂ ਤੁਹਾਡੇ ਦਿਲ ਨੂੰ ਛੋਹਣ ਵਾਲੀ ਜਿਹੜੀ ਗੱਲਬਾਤ ਹੈ, ਉਹ ਰੂਹਾਂ ਲਿਆ ਕੇ ਤੁਹਾਡੇ ਨਾਲ ਰੂਬਰੂ ਕਰਾਈ ਦੀਆਂ ਨੇ, ਤਾਂ ਜੋ ਅਸੀਂ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਜਾਣਕਾਰੀ ਪ੍ਰਾਪਤ ਕਰ ਸਕੀਏ। ਇਹਨਾਂ ਮੁਲਕਾਂ ਦੇ ਵਿੱਚ ਜਦੋਂ ਵਸੇ ਹਾਂ, ਆ ਕੇ ਜਿਹੜੀਆਂ ਪ੍ਰਾਪਤੀਆਂ ਕੀਤੀਆਂ ਨੇ, ਉਹਦੀ ਚਰਚਾ ਦੁਨੀਆ ਭਰ ਦੇ ਵਿੱਚ ਹੁੰਦੀ ਹੈ। ਪੰਜਾਬੀਆਂ ਤੇ ਸਿੱਖਾਂ ਦੀ ਪ੍ਰਾਪਤੀ ਦੀ ਜ਼ਿਕਰ ਹੈ ਜਿਹੜਾ ਦੁਨੀਆ ਭਰ ਦੇ ਅਖਬਾਰਾਂ 'ਚ ਹੁੰਦਾ, ਮੀਡੀਆ 'ਚ ਹੁੰਦਾ, ਜਾਣਦੇ ਨੇ ਸਿੱਖ ਕੌਣ ਹੈ। ਜਦੋਂ ਪਹਿਲੀ ਵਾਰੀ ਕਾਮਾਗਾਟਾ ਮਾਰੂ ਜਹਾਜ਼ ਇੱਥੇ ਆਇਆ ਸੀ ਤੇ ਇਉਂ ਲੱਗਦਾ ਸੀ ਕਿ ਇਹ ਪੰਜਾਬੀ ਤੇ ਭੂਰੇ ਰੰਗ ਦੇ ਲੋਕ ਆ ਕਿੱਥੋਂ ਗਏ, ਭਾਰਤੀ ਮੂਲ ਦੇ ਲੋਕ ਆ ਕਿੱਥੋਂ ਗਏ। ਬਾਅਦ 'ਚ ਪਤਾ ਲੱਗਾ ਕਿ ਇਹਨਾਂ ਦੀਆਂ ਪ੍ਰਾਪਤੀਆਂ ਬਹੁਤ ਵੱਡੀਆਂ ਨੇ। ਖੋਜ ਹੋਈ, ਸੌ ਵਰ੍ਹਿਆਂ ਬਾਅਦ ਪਤਾ ਲੱਗਾ ਕਿ ਕਾਮਾਗਾਟਾ ਮਾਰੂ ਨਹੀਂ ਬਲਕਿ ਨਾਨਕ ਨਾਮ ਜਹਾਜ਼ ਦਾ ਨਾਂ ਸੀ। ਬੜਾ ਕੁਝ ਹੋਇਆ ਸਿੱਖ ਹੈਰੀਟੇਜ ਦੀ ਥਾਂ ਦੇ ਉੱਤੇ। ਸਾਊਥ ਏਸ਼ੀਅਨ, ਮੈਂ ਲਗਾਤਾਰ ਇੱਕੀ ਵਰ੍ਹੇ ਰੇਡੀਓ ਤੇ ਕੰਮ ਕੀਤਾ, ਤੁਹਾਨੂੰ ਪਤਾ ਹੈ ਉਸ ਰੇਡੀਓ ਦੇ ਉੱਤੇ ਨੰਬਰ ਇੱਕ ਸਾਊਥ ਏਸ਼ੀਅਨ ਰੇਡੀਓ ਕਹਿੰਦਾ ਹੁੰਦਾ ਸੀ। ਪਰ ਕੁਝ ਨੌਜਵਾਨਾਂ ਨੇ ਕੀਤੀ ਜਿਹੜੀ ਮਿਹਨਤ ਹੈ, ਇੱਥੇ ਆ ਕੇ ਆਪਣੀ ਕੀਤੀ ਖੋਜ ਹੈ, ਉਸ ਤੋਂ ਪਤਾ ਲੱਗਾ ਇਹ ਸਾਡੇ ਹੀ ਸਾਊਥ ਏਸ਼ੀਅਨ ਕਿਉਂ ਨੇ, ਇਹ ਇੰਡੋ ਕੈਨੇਡੀਅਨ ਸਾਡੇ ਹੀ ਕਿਉਂ ਨੇ। ਇਹ ਬੜਾ ਵੱਡਾ ਇੱਕ ਦੁਕਾਨ ਸੀ ਤੇ ਕੁਝ ਪ੍ਰਦਰਸ਼ਨੀਆਂ ਦੇਖਣ ਦਾ ਮੈਨੂੰ ਮੌਕਾ ਲੱਗਾ। ਵਣਜਾਰਾ ਕਲੈਕਸ਼ਨ ਤੇ ਸਰਦਾਰ ਰਾਜ ਸਿੰਘ ਪੰਡਾਲ, ਡਾਕਟਰ ਸਰਬਜਿੰਦਰ ਸਿੰਘ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਾਲੇ ਜਦੋਂ ਆਏ, ਅੱਜ ਕੱਲ੍ਹ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਨੇ, ਤੇ ਮੇਰੇ ਕੋਲ ਇੱਥੇ ਅਪਾਇੰਟਮੈਂਟ ਸੀ। ਕਹਿੰਦੇ ਜੀ ਮੈਂ ਤਿੰਨ ਦਿਨ ਰੁੱਝਿਆ ਹੋਇਆ। ਮੈਂ ਕਿਹਾ ਕੀ ਗੱਲ, ਅਖੰਡ ਪਾਠ ਰਖਾਇਆ? ਕਹਿੰਦਾ ਹਾਂਜੀ, ਅਖੰਡ ਪਾਠ ਹੀ ਹੈ ਤਿੰਨ ਦਿਨਾਂ ਦਾ। ਮੈਂ ਲਗਾਤਾਰ ਤਿੰਨ ਦਿਨ ਖੋਜ ਕਰ ਰਿਹਾ ਜਿਹੜੇ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਉਹ ਵੈਲਿਊਏਬਲ ਆਈਟਮਾਂ ਪਈਆਂ ਨੇ, ਉਹ ਵਸਤਾਂ ਪਈਆਂ ਨੇ ਜਿਹੜੀਆਂ ਜ਼ਿੰਦਗੀ 'ਚ ਕਦੇ ਸੋਚੀਆਂ ਨਹੀਂ ਸਨ, ਤੇ ਉਹਨਾਂ ਵਸਤਾਂ ਨੂੰ ਸੰਭਾਲ ਕੇ ਰੱਖਣ ਵਾਲੇ ਰਾਜ ਸਿੰਘ ਪੰਡਾਲ, ਜਦੋਂ ਉਹਨਾਂ ਨਾਲ ਮੁਲਾਕਾਤ ਹੋਈ ਤੇ ਫਿਰ ਮੇਰਾ ਮਨ ਚ ਆਇਆ ਕਿ ਕਿਉਂ ਨਾ ਤੁਹਾਡੇ ਨਾਲ ਵੀ ਮੁਲਾਕਾਤ ਕਰਾਈਏ, ਕੀ ਕੁਝ ਕਰ ਰਹੇ ਨੇ। ਅੱਜ ਮੇਰੇ ਕੋਲ ਵਣਜਾਰਾ ਨੋਮੈਡ ਡਾਟ ਕਾਮ, ਵਣਜਾਰਾ ਡਾਟ ਕਾਮ ਤੇ I am not South Asian dot com ਤੋਂ ਆਈ ਟੀਮ ਹੈ, ਜਿਹਦੇ ਵਿੱਚ ਰਾਜ ਸਿੰਘ ਪੰਡਾਲ ਤੇ ਸਰਦਾਰ ਰਿਸ਼ਮਿੰਦਰ ਸਿੰਘ ਬੇਦੀ ਉਹ ਸਟੂਡੀਓ 'ਚ ਆਏ ਨੇ। ਆਓ ਉਹਨਾਂ ਦਾ ਕਰਦੇ ਹਾਂ ਸਵਾਗਤ। ਵੀਰ ਰਾਜ ਸਿੰਘ ਜੀ, ਦਿਲਾਂ ਦੀ ਸਾਂਝ ਦੇ ਵਿੱਚ ਦਿਲ ਦੀਆਂ ਗਹਿਰਾਈਆਂ 'ਚੋਂ ਸਵਾਗਤ।
ਸਤਿ ਸ੍ਰੀ ਅਕਾਲ ਜੀ, ਔਰ ਸਾਰੇ ਦੇਖਣ ਵਾਲਿਆਂ ਨੂੰ ਵੀ ਸਾਡੇ ਵੱਲੋਂ ਸਤਿ ਸ੍ਰੀ ਅਕਾਲ।
ਵੀਰ ਸਾਹਿਬ, ਤੁਹਾਡਾ ਵੀ ਇੱਥੇ ਪਹੁੰਚੇ ਹੋ, ਤੁਹਾਡਾ ਦਿਲੋਂ ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ ਸਾਰੇ ਸੁਣਨ ਵਾਲੇ ਦੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ।
ਇਹ ਦਿਮਾਗ ਦੇ ਵਿੱਚ ਇਹਨਾਂ ਮੁਲਕਾਂ 'ਚ ਤਾਂ ਆ ਕੇ ਇੱਕੋ ਹੀ ਕੰਮ ਹੁੰਦਾ ਵੀ ਡਾਲਰ ਇਕੱਠੇ ਕਿਵੇਂ ਕਰਨੇ, ਲਪੇਟਣੇ ਕਿਵੇਂ ਨੇ, ਆ ਕਹੀ ਨਾਲ ਇਕੱਠੇ ਕਿਵੇਂ ਕਰਨੇ, ਇੱਕੋ ਹੀ ਕੰਮ ਹੁੰਦਾ। ਆ ਖੋਜਾਂ ਖੋਜਾਂ ਵਾਲਾ ਕੰਮ ਤੁਹਾਡੇ ਦਿਮਾਗ 'ਚ ਕਿਵੇਂ ਆ ਗਿਆ?
ਅਮ ਆਪਾਂ ਇਹਨੂੰ ਇਦਾਂ ਕਹਿ ਸਕਦੇ ਹਾਂ ਜੀ, ਜੇਹੀ ਸੁਰਤ ਤੇਹਾ ਤਿਨ ਰਾਹ। ਪਰ ਇੱਕ ਜਿਹੜੀ ਮੈਨੂੰ ਬੜੀ ਖੂਬਸੂਰਤ ਗੱਲ ਲੱਗੀ ਨਾ, ਉਹ ਤੁਸੀਂ ਮੇਰਾ ਦਿਲ ਜਿੱਤ ਲਿਆ ਸਾਡਾ, ਕਿਉਂਕਿ ਲਿਆਕਤ ਤੇ ਉਮਰ 'ਚ ਵੀ ਤੁਸੀਂ ਹਰ ਪਾਸੇ ਸਾਡੇ ਨਾਲੋਂ ਵੱਡੇ ਹੋ। ਜਿਹੜਾ ਤੁਸੀਂ ਇਹ ਜ਼ਿਕਰ ਕੀਤਾ ਵੀ ਅੱਜ ਤੋਂ ਬਾਅਦ ਤੁਸੀਂ ਐਜ਼ ਏ ਸਿੱਖ ਆਪਣੀ ਆਇਡੈਂਟੀਟੀ ਪੇਸ਼ ਕਰੋਗੇ, ਔਰ ਕਿੰਨੇ ਸਾਲਾਂ ਤੋਂ ਜਾਣੇ ਅਣਜਾਣੇ ਵਿੱਚ ਚਲੋ ਹੋ ਗਿਆ ਜੋ ਵੀ ਹੋ ਗਿਆ, ਪਰ ਵਾਹਿਗੁਰੂ ਦੀ ਬਹੁਤ ਮਿਹਰ ਹੋਈ ਜੀ, ਸਾਨੂੰ ਬਹੁਤ ਖੁਸ਼ੀ ਹੋਈ ਜੀ ਅੱਜ।
ਬਿਲਕੁਲ ਜੀ। ਮੈਂ ਤੁਹਾਡੇ ਤੋਂ ਇਸ ਕਰਕੇ ਪ੍ਰਭਾਵਿਤ ਹੋਇਆ, ਮੈਂ ਪਹਿਲਾਂ ਪਹਿਲਾਂ ਇਹਨੂੰ ਸਾਊਥ ਏਸ਼ੀਅਨ ਟੈਲੀਵਿਜ਼ਨ ਨੰਬਰ ਇੱਕ ਟੈਲੀਵਿਜ਼ਨ ਕਹਿੰਦਾ ਸੀ, ਤੇ ਜਦੋਂ ਤੁਹਾਡੇ ਬਾਰੇ ਪਤਾ ਲੱਗਾ, ਤੁਹਾਡੀ ਖੋਜ ਦਾ ਪਤਾ ਲੱਗਾ ਵੀ ਅਸੀਂ ਤਾਂ ਸਾਊਥ ਏਸ਼ੀਅਨ ਸਿੱਖ ਹੀ ਕਿਉਂ, ਚਾਈਨੀਜ਼ ਕਿਉਂ ਨਹੀਂ, ਫਿਲਪੀਨੇ ਕਿਉਂ ਨਹੀਂ, ਹੋਰ ਮੁਲਕਾਂ ਤੋਂ ਆਏ ਲੋਕ ਨੇ, ਇੰਗਲੈਂਡ ਤੋਂ ਆਏ ਲੋਕ ਨੇ, ਉਹ ਕਿਉਂ ਨਹੀਂ ਕਹਿੰਦੇ ਕਿ ਅਸੀਂ ਯੂਰਪੀਅਨ ਗੋਰੇ ਹਾਂ?
ਜੀ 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 ਜੀ
ਉਹ ਤਾਂ ਕੈਨੇਡੀਅਨ ਕਹਿੰਦੇ ਆਪਣੇ ਆਪ ਨੂੰ। ਸੋ ਕੈਨੇਡੀਅਨ ਸਿੱਖ ਜਾਂ ਸਿੱਖ ਦੇ ਨਾਤੇ ਜਿਹਦੀ ਤੁਸੀਂ ਇਹ ਮੂਵਮੈਂਟ ਸ਼ੁਰੂ ਕੀਤੀ ਹੈ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ ਕਿ ਮੈਂ ਤੁਹਾਡੇ ਕੋਲ ਜਿਹੜਾ ਪਿਆ ਖਜ਼ਾਨਾ ਉਹਦਾ ਅਲੱਗ ਐਪੀਸੋਡ ਕਰਾਂਗਾ, ਮੈਂ ਉਹਦੇ ਨਾਲ ਬਿਲਕੁਲ ਅੱਜ ਲਿੰਕ ਨਹੀਂ ਕਰਾਂਗਾ, ਉਹ ਖਜ਼ਾਨੇ ਦੀ ਆਪਾਂ ਗੱਲ ਬਾਅਦ ਚ ਕਰਾਂਗੇ।
ਜੀ ਜੀ ਜੀ
ਇਹ ਦਿਮਾਗ ਦੇ ਵਿੱਚ ਕਿਵੇਂ ਆਈ ਤੁਹਾਡੇ?
ਅਮ ਕਾਫੀ ਦੇਰ ਤੋਂ ਜਦੋਂ ਅਸੀਂ ਗਾਹੇ ਬਗਾਹੇ ਸੁਣਦੇ ਆ ਨਾ ਸਾਊਥ ਏਸ਼ੀਅਨ, ਇੱਕ ਦਫਾ ਕਿ ਜਿਹੜੀ ਆਪਣਾ ਖਾਲਸਾ ਸਾਜਣਾ ਦਿਵਸ ਹੈ ਜਾਂ ਵਿਸਾਖੀ ਦਾ ਨਗਰ ਕੀਰਤਨ ਰੱਖ ਲਓ, ਉਹਦਾ ਨਾਮ ਸਰੀ ਪਰੇਡ ਹੋਣ ਲੱਗਾ ਸੀਗਾ, ਔਰ ਮੇਰੇ ਖਿਆਲ ਸਤਾਨਵੇਂ ਦੀ ਸ਼ਾਇਦ ਗੱਲ ਹੈ ਇਹ।
ਹੂੰ ਜੀ ਜੀ
ਔਰ ਜੇ ਉਸ ਟਾਈਮ ਆਪਾਂ ਜਾਗੇ ਨਾ ਹੁੰਦੇ ਤਾਂ ਅੱਜ ਦੀ ਅੱਜ ਦੇ ਸਾਲ, ਅੱਜ ਦੇ ਦਿਨ ਆਪਾਂ ਉਹਨੂੰ ਐਜ਼ ਏ ਸਰੀ ਪਰੇਡ ਦੇ ਨਾਮ ਨਾਲ ਯਾਦ ਕਰਿਆ ਕਰਨਾ ਸੀਗਾ।
ਹੂੰ ਹੂੰ ਜੀ ਬਿਲਕੁਲ।
ਸੋ ਜਾਂ ਤਾਂ ਕੋਈ ਤੁਸੀਂ ਖੁਦ ਨੂੰ ਡਿਫਾਈਨ ਕਰਦੇ ਹੋ ਜਾਂ ਤੁਹਾਨੂੰ ਕੋਈ ਡਿਫਾਈਨ ਕਰਦਾ।
ਹੂੰ ਹੂੰ
Either you define yourself or someone will define you. So ਇਹ ਜਦੋਂ ਨਾ ਜਦੋਜਹਿਦ ਚੱਲਦੀ ਰਹਿੰਦੀ ਹੈ ਤੁਹਾਡੇ ਮਨ 'ਚ, ਔਰ ਕਈ ਚੀਜ਼ਾਂ ਨੇ, ਮੇਰਾ ਜ਼ਾਤੀ ਖਿਆਲ ਹੈ ਔਰ ਮੇਰਾ ਫਰਮ ਬਲੀਫ ਵੀ ਹੈ ਕਿ ਕਈ ਚੀਜ਼ਾਂ ਜਦੋਂ ਆਪਾਂ ਕਹਿ ਨਹੀਂ ਸਕਦੇ, ਉਹ ਆਪਾਂ ਨੂੰ ਸਫੋਕੇਟ ਕਰਦੀਆਂ ਨੇ, ਔਰ ਜਦੋਂ ਆਪਾਂ ਇਕੱਲੇ ਬੈਠੇ ਹੁੰਦੇ ਹਾਂ ਉਦੋਂ ਤਾਂ ਆਪਾਂ ਨੂੰ ਬਹੁਤ ਮਿਹਣੇ ਮਾਰਦੀਆਂ ਨੇ, ਜਦੋਂ ਆਪਾਂ ਆਪਣੇ ਨਾਲ ਨਾ ਇੱਕ ਇਨਰ ਡਾਇਲੋਗ ਕਰਦੇ ਹਾਂ।
ਜੀ ਬਿਲਕੁਲ।
ਸੋ ਉਸ ਵਜ੍ਹਾ ਕਰਕੇ ਅਸੀਂ ਇਹ ਇੱਕ ਬੇਨਤੀ ਕਰ ਰਹੇ ਹਾਂ, ਬੜੀ ਪੋਲਾਈਟਲੀ ਕਰ ਰਹੇ ਹਾਂ, ਪਰ ਯੈਟ ਬੜੇ ਫਰਮਲੀ ਕਰ ਰਹੇ ਹਾਂ, ਔਰ ਕਿਸੇ ਦਾ ਇਹਦੇ ਨਾਲ ਕਿਸੇ ਨੂੰ ਕੋਈ ਠੇਸ ਨਾ ਪਹੁੰਚੇ। ਅਸੀਂ ਆਪਣੀ ਆਇਡੈਂਟੀਟੀ ਦੀ ਗੱਲ ਕਰ ਰਹੇ ਹਾਂ ਕਿ ਜਦੋਂ ਸਾਡੀ ਗੱਲ ਆਉਣੀ ਹੈ, ਜਦੋਂ ਕੋਈ ਵੀ ਨਾ ਅਣਸੁਖਾਵੀ ਘਟਨਾ ਆ ਜਾਂਦੀ ਆ ਜਾਂ ਕੋਈ ਨੈਗੇਟਿਵ ਨਿਊਜ਼ ਆ ਜਾਂਦੀ ਆ, ਉਦੋਂ ਤਾਂ ਸਾਰੇ ਤੁਸੀਂ ਮੀਡੀਆ 'ਚ ਦੇਖ ਲਿਓ ਕਿ ਜਿਹੜੇ ਅਸੀਂ ਆ ਫਟਾਫਟ ਸਿੱਖ ਬਣ ਜਾਂਦੇ ਆ।
ਹੂੰ ਹੂੰ ਹੂੰ
ਤੁਸੀਂ ਕੋਈ ਮੀਡੀਆ ਚੈੱਕ ਕਰ ਲਿਓ, ਸਿੱਖ ਐਕਸਟ੍ਰੀਮਿਸਟ ਰੱਖ ਲਓ ਜਾਂ ਕੋਈ ਫੋਰਨ ਇੰਟਰਫੇਰੈਂਸ ਰੱਖ ਲਓ, ਕੌਣ ਕਰ ਰਿਹਾ, ਕਿਹਦੇ ਖਿਲਾਫ ਕਰ ਰਿਹਾ, ਦੋਨੋਂ ਦੀ ਉਹਨਾਂ ਨੂੰ ਆਇਡੈਂਟੀਟੀ ਪਤਾ।
ਸਿੱਖ ਐਕਸਟ੍ਰੀਮਿਸਟ। ਹੂੰ ਹੂੰ
ਪਰ ਜਦੋਂ ਉਹ ਸਮਾਂ ਲੰਘ ਜਾਂਦਾ, ਫਿਰ ਉਸ ਤੋਂ ਬਾਅਦ ਆਟੋਮੈਟਿਕਲੀ ਸਾਰਾ ਹੀ ਐਕੈਡਮੀਆ, ਸਾਰਾ ਮੀਡੀਆ ਇੱਕਦਮ ਜੰਪ ਹੋ ਜਾਂਦਾ to the term South Asian.
ਹੂੰ
ਪਰ ਸਵਾਲ ਹੁਣ ਇਹ ਹੈ ਵੀ ਜਿਹੜਾ ਸਾਡਾ ਕੈਨੇਡਾ ਦਾ ਕਰਾਊਨ ਹੈ, ਉਹ ਕਿਹਨਾਂ ਦਾ ਕਰਾਊਨ ਹੈ?
ਜੀ,
ਉਹ ਵੈਸਟਰਨ ਯੂਰਪੀਅਨ ਕਰਾਊਨ ਹੈ। ਜਿਹੜੀਆਂ ਦੋ ਕੌਮਾਂ ਨੇ ਇੱਥੇ ਜਿਨ੍ਹਾਂ ਦੇ ਜਿਨ੍ਹਾਂ ਨੇ ਬੜਾ ਉਹਨਾਂ ਦਾ ਇਤਿਹਾਸ ਹੈ ਬਹੁਤ ਸ਼ਾਨਦਾਰ, ਚਲੋ ਕੁਝ ਗਲਤੀਆਂ ਹੁੰਦੀਆਂ ਨੇ ਇਤਿਹਾਸ 'ਚ, ਉਹਨਾਂ ਦੀ ਰੀਕਨਸੀਲੀਏਸ਼ਨ ਹੋ ਰਹੀ ਆ, ਪਰ ਕੀ ਉਹ ਬ੍ਰਿਟਿਸ਼ ਤੇ ਫ੍ਰੈਂਚ ਨੇ ਕਿ ਕੀ ਉਹ ਵੈਸਟਰਨ ਯੂਰਪੀਅਨ ਨੇ? ਜੇ ਉਹ ਬ੍ਰਿਟਿਸ਼ ਤੇ ਫ੍ਰੈਂਚ ਨੇ, ਕੀ ਕੱਲ੍ਹ ਨੂੰ ਅਸੀਂ ਉਹਨਾਂ ਨੂੰ ਕਹਾਂਗੇ ਕਿ ਤੁਸੀਂ ਆਪਣੇ ਆਪ ਨੂੰ, ਜੇ ਤੁਸੀਂ ਸਾਨੂੰ ਸਾਊਥ ਏਸ਼ੀਅਨ ਦਾ ਲਕਬ ਦੇ ਰਹੇ ਹੋ, ਤੁਸੀਂ ਵੀ ਵੈਸਟਰਨ ਯੂਰਪੀਅਨ ਕਹੋ ਆਪਣੇ ਆਪ ਨੂੰ?
ਹੂੰ ਹੂੰ ਹੂੰ
ਉਹਦੇ ਨਾਲ ਫਿਰ ਇਕੁਆਲਿਟੀ ਬੜੀ ਆਏਗੀ, ਜਿਹੜੀ ਹੈ ਨਾ ਡਾਈਵਰਸਿਟੀ, ਇਕੁਆਲਿਟੀ ਤੇ ਇਨਕਲੂਸਿਵਿਟੀ। ਸੋ ਸਾਡਾ ਇੱਕ ਸਟੇਟਮੈਂਟ ਹੈ ਔਰ ਹੋ ਸਕਦਾ ਕਈਆਂ ਨੂੰ ਨਾ ਅੱਛੀ ਲੱਗੇ ਉਹ, ਪਰ ਅਸੀਂ ਉਹ ਆਪਣੇ ਵੱਲੋਂ ਬੜੀ ਕਲੈਰਿਟੀ ਨਾਲ ਕਹਿੰਦੇ ਹਾਂ ਕਿ South Asian is a racist, it's a reductive, it's a repressive term, it's a slur. ਇਹ ਗਾਲ ਹੈ, ਸਾਨੂੰ ਗਾਲ ਨਾ ਕੱਢੋ। ਸੋ ਬੇਨਤੀ ਕਰ ਰਹੇ ਹਾਂ ਅਸੀਂ।
ਸੋ ਆਪਾਂ ਯਾਨੀ ਕਿ ਜਿਹੜਾ ਸਾਊਥ ਏਸ਼ੀਅਨ ਟਰਮੀਨੋਲੋਜੀ ਯੂਜ਼ ਕੀਤੀ ਜਾਂਦੀ ਸੀ, ਉਹ ਬਿਲਕੁਲ ਗਲਤ ਹੈ ਸਾਡੇ ਲਈ।
ਹਾਂਜੀ, ਫॉर ਜੇ ਤੁਸੀਂ ਸਾਡੀ ਐਜ਼ ਐਨ ਆਇਡੈਂਟੀਟੀ ਸਾਨੂੰ ਕਹਿੰਦੇ ਹੋ, ਜੀਓਗ੍ਰਾਫੀਕਲ ਟਰਮ, ਤੁਸੀਂ ਆਪਣਾ ਕੋਈ ਵੀ ਧੰਦਾ ਕਰਦੇ ਹੋ, ਕਿੱਤਾ ਕਰਦੇ ਹੋ, ਬੇਸ਼ੱਕ ਉਹਦਾ ਨਾਮ South Asian Business Association law ਜੋ ਮਰਜ਼ੀ ਰੱਖੋ, ਪਰ ਤੁਸੀਂ ਉਹਨੂੰ ਐਜ਼ ਐਨ ਆਇਡੈਂਟੀਟੀ ਨਹੀਂ ਟਰਾਂਸਲੇਟ ਕਰ ਸਕਦੇ।
ਓਕੇ, ਯਾ ਹਾਂ ਹਾਂ ਓਕੇ। ਵੀਰ ਰਸ਼ਮਿੰਦਰ ਸਿੰਘ ਜੀ, ਕਿਉਂਕਿ ਤੁਹਾਡੀ ਜਿਹੜੀ ਮੁਹਾਰਤ ਹੈ I T ਦੀ ਹੈ, ਐਕਸਪਰਟ ਉਹਦੇ ਵਿੱਚ ਹੈ।
ਹਾਂਜੀ ਹਾਂਜੀ
ਸਾਡੇ ਤਾਂ ਪਹਿਲਾਂ ਵੀ ਕਈ ਇਹੋ ਜਿਹੀਆਂ ਸੰਸਥਾਵਾਂ, ਮੈਂ ਹੋਰ ਦੂਰ ਨਾ ਜਾਵਾਂ, ਆਹ ਗੁਰੂ ਨਾਨਕ ਸਿੱਖ ਟੈਂਪਲ ਰੱਖਿਆ ਹੋਇਆ ਸੀ ਪਹਿਲਾਂ ਇਹਦਾ ਨਾਮ।
ਹਾਂਜੀ
It's not temple, ਇਹ ਗੁਰਦੁਆਰਾ ਹੈ।
Yeah, it's Gurdwara. ਹਾਂਜੀ
ਕਿਉਂਕਿ ਜਿਹੜਾ ਇੱਕ ਵਾਰੀ ਚੱਲ ਪਿਆ ਚੱਲ ਪਿਆ।
ਹਾਂਜੀ
ਜੇ ਉਸ ਪਿਰਤ ਨੂੰ ਨਾ ਤੋੜਦੇ, ਜੇ ਮੈਂ ਰਾਜ ਸਿੰਘ ਹੁਣਾਂ ਦੀ ਗੱਲਬਾਤ ਤੇ ਨਾ ਸੁਣਦਾ ਤੇ ਮੈਂ ਵੀ ਸਾਊਥ ਏਸ਼ੀਅਨ ਨੰਬਰ ਇੱਕ ਟੈਲੀਵਿਜ਼ਨ ਤੇ ਰੇਡੀਓ ਕਹੀ ਜਾਣਾ ਸੀ।
ਯੈਸ
ਜਦੋਂ ਮੈਂ ਸੁਣਿਆ, ਇੱਕਦਮ ਕਲਿੱਕ ਕੀਤਾ ਕਿ ਨਹੀਂ ਯਾਰ, ਇਹ ਤਾਂ ਪੰਜਾਬੀਆਂ ਦਾ ਹੈ, ਇਹ ਤਾਂ ਸਿੱਖਾਂ ਦਾ ਹੈ।
Yeah.
ਸਾਡੀ ਆਇਡੈਂਟੀਟੀ ਦੇ ਉੱਤੇ ਆ ਜਿਹੜੀ ਚੋਟ ਮਾਰੀ ਜਾ ਰਹੀ ਹੈ, ਇਹਨੂੰ ਜਗਾਉਣ ਵਾਸਤੇ ਮੇਰਾ ਖਿਆਲ ਹੈ ਸਵਾ ਸੌ ਵਰ੍ਹੇ ਹੋ ਗਏ ਸਾਨੂੰ ਇੱਥੇ ਕੈਨੇਡਾ 'ਚ, ਇਹਨੂੰ ਕਿਸੇ ਨੇ ਜਗਾਇਆ ਨਹੀਂ, ਕਿਸੇ ਨੇ ਜ਼ਿਕਰ ਨਹੀਂ ਕੀਤਾ, ਤਾਂ ਸਲੂਟ ਕਰਨਾ ਬਣਦਾ। ਜਿਹੜੀ ਤੁਹਾਡੀ ਟੀਮ ਹੈ, ਤੁਸੀਂ ਸਾਰੇ ਇਕੱਠੇ ਹੋ ਕੇ ਕੰਮ ਕਰ ਰਹੇ ਹੋ, ਕਿਵੇਂ ਲੈਂਦੇ ਹੋ ਇਸ ਪੁਆਇੰਟ ਆਫ View ਨੂੰ?
ਭਾਈ, ਮੈਂ ਇਸ ਤਰ੍ਹਾਂ ਸੋਚਦਾ ਕਿ if you look at the timeline ਕਿ ਅਪ ਟੂ ਸੌ ਸਵਾ ਸੌ ਸਾਲ ਸਾਨੂੰ ਆਇਆਂ ਨੂੰ ਹੋ ਗਏ ਸਿੱਖਾਂ ਨੂੰ ਇੱਥੇ, ਤੇ it started with the word Hindu ਪਹਿਲਾਂ, then it then it became Pakis, ਫਿਰ ਈਸਟ ਇੰਡੀਅਨ, ਫਿਰ Indo Canadian and now South Asian.
ਜੀ ਯਾ ਬਿਲਕੁਲ, ਯਾ ਹੂੰ South Asia.
Academia ਕਰ ਰਿਹਾ, ਕੌਣ ਕਰ ਰਿਹਾ, it looks like a you know deliberate attempt ਜੋ ਵੀ ਹੈ, but we don't want to get defined by other people.
ਹੂੰ
ਅਸੀਂ ਆਪਣੇ ਆਪ ਨੂੰ ਆਪ ਡਿਫਾਈਨ ਕਰਾਂਗੇ, ਜਿਸ ਤਰ੍ਹਾਂ ਭਾਈ ਨੇ ਕਿਹਾ ਕਿ ਸਾਨੂੰ ਹੋਰ ਕੋਈ ਡਿਫਾਈਨ ਨਾ ਕਰੇ। ਅਸੀਂ ਸਿੱਖ ਕੈਨੇਡੀਅਨਸ ਆ, so we will remain that.
ਹੂੰ ਪਰ ਸਾਡਾ ਤਾਂ ਹੈਰੀਟੇਜ ਬਣਿਆ ਹੋਇਆ ਆ। ਤੁਸੀਂ ਗੁਰਦੁਆਰਾ ਸਾਹਿਬ ਰੋਜ਼ ਸਟਰੀਟ ਜਾਓ, ਉਹ ਤਾਂ ਹੈਰੀਟੇਜ ਬਣਾ ਕੇ ਰੱਖ ਦਿੱਤਾ ਉਹਨਾਂ ਨੇ
ਹਾਂਜੀ, ਅਹ ਸਾਡੇ ਪੁਆਇੰਟ ਆਫ View ਨਾਲ ਉਹ ਠੀਕ ਗੱਲ ਨਹੀਂ ਹੈ ਜੀ। ਅਸੀਂ ਸਿੱਖ ਕੈਨੇਡੀਅਨਸ ਆ, ਅਸੀਂ ਸਾਊਥ ਏਸ਼ੀਅਨਸ ਨਹੀਂ ਹੈ। ਔਰ ਹਾਂਜੀ,
ਸਿੱਖ ਕੈਨੇਡੀਅਨ। ਇਹਦੇ ਵਾਸਤੇ ਕੋਈ ਉਪਰਾਲਾ ਕੀਤਾ ਮਾੜਾ ਮੋਟਾ?
ਅਸੀਂ ਹੁਣ ਆਪਣੇ ਵੱਲੋਂ ਜੀ ਜ- ਜਿਸ ਤਰ੍ਹਾਂ ਰੇਡੀਓ ਸ਼ੋਜ਼ ਤੇ ਜਾਂ ਗੱਲਾਂ ਲੋਕਾਂ ਨੂੰ ਮਿਲ ਕੇ ਜਾਂ ਅਕੈਡਮੀਆਂ ਨੂੰ ਮੇਲਸ ਪਾ ਕੇ ਆਪਣਾ ਪੁਆਇੰਟ ਆਫ View ਜ਼ਾਹਿਰ ਕਰ ਰਹੇ ਹਾਂ ਤੇ ਇਸ ਚੀਜ਼ ਨੂੰ ਕੰਟੀਨਿਊ ਰੱਖਾਂਗੇ।
ਰਾਜ ਸਿੰਘ ਜੀ, ਕਾਨੂੰਨੀ ਤੌਰ ਦੇ ਉੱਤੇ ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਵੈਸਟਰਨ ਯੂਰਪੀਅਨ, ਅਸੀਂ ਤਾਂ ਕੈਨੇਡੀਅਨ ਸਿੱਖ ਹਾਂ।
ਜੀ ਜੀ
ਫਿਰ ਕੈਨੇਡੀਅਨ ਸਿੱਖ ਹੋਣ ਦੇ ਨਾਤੇ ਇਹ ਜਿਹੜੀਆਂ ਸਾਡੀਆਂ ਯਾਦਗਾਰਾਂ ਬਣ ਰਹੀਆਂ ਨੇ, ਹੁਣ ਕਾਮਾਗਾਟਾ ਮਾਰੂ ਦਾ ਜਦੋਂ ਮੈਂ ਜ਼ਿਕਰ ਕਰਦਾ, ਬੜੀਆਂ ਇੱਕ ਨਹੀਂ ਸੈਂਕੜੇ ਕਿਤਾਬਾਂ ਲਿਖੀਆਂ ਗਈਆਂ, ਇਤਿਹਾਸ ਲਿਖਿਆ ਪਿਆ।
ਜੀ ਜੀ
ਉੱਥੇ ਕੋਈ ਵੀ ਵਿਅਕਤੀ ਆਉਂਦਾ ਤੇ ਮੈਂ ਲੈ ਕੇ ਜਾਂਦਾ ਵੀ ਸਾਡੇ ਪੁਰਖੇ ਇੱਥੇ ਆਏ ਸੀ।
ਜੀ ਜੀ
ਸਾਡੇ ਕੋਲ ਟੈਲੀਵਿਜ਼ਨ ਤੇ ਗੱਲ ਕਰਨ ਦੀ ਤਾਂ ਬਹੁਤ ਦੂਰ ਦੀ ਗੱਲ ਹੈ, ਸਾਨੂੰ ਤਾਂ ਇਹ ਕਿਹਾ ਜਾਂਦਾ ਸੀ ਵੀ dogs and Indians are not allowed.
ਜੀ ਜੀ
ਤੇ ਹੁਣ ਸਾਡੇ ਡਿਫੈਂਸ ਮਿਨਿਸਟਰ ਸਾਡਾ ਦਸਤਾਰਧਾਰੀ, ਸਾਡੇ ਐਮਐਲਏ ਦਸਤਾਰਧਾਰੀ, ਅਟਾਰਨੀ ਜਨਰਲ ਸਾਡੇ ਸਾਡੇ ਤਾਂ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਪੰਜਾਬੀ ਸਿੱਖ ਬੈਠੇ ਨੇ, ਅਜੇ ਤੱਕ ਕਿਸੇ ਨੇ ਮੁੱਦਾ ਉਠਾਇਆ ਨਹੀਂ।
ਜੀ ਜੀ
ਇਸ ਮੁੱਦੇ ਨੂੰ ਉੱਪਰ ਸਰਕਾਰਾਂ ਤੱਕ ਜਿਨ੍ਹਾਂ ਨੇ ਨਾਮ ਦਿੱਤੇ ਨੇ, ਕੋਈ ਕਾਰਵਾਈ ਕਰਨ ਦਾ ਉਪਰਾਲਾ ਤੁਸੀਂ ਕੀਤਾ?
ਮੈਂ ਜੀ ਨਾਮ ਤਾਂ ਨਹੀਂ ਲਵਾਂਗਾ ਕਿਸੇ ਦਾ, ਪਰ ਇੱਕ ਸਾਡੇ ਬੜੇ ਅੱਛੇ ਸੂਝਵਾਨ ਐਮਪੀ ਨੇ, ਉਹਨਾਂ ਨਾਲ ਗੱਲਬਾਤ ਹੋਈ। ਖੈਰ, ਉਹਨਾਂ ਦਾ ਆਪਣੇ ਆਪ ਮੈਨੂੰ ਫੋਨ ਆਇਆ, ਉਹ ਕਹਿੰਦੇ ਜੀ ਅਸੀਂ ਵਾਚਦੇ ਪਏ ਤੁਹਾਨੂੰ ਔਰ ਸਾਨੂੰ ਗੱਲ ਤੁਹਾਡੀ ਸਹੀ ਲੱਗਦੀ ਹੈ ਤੇ ਅਸੀਂ ਪਾਰਲੀਮੈਂਟ 'ਚ ਗੱਲ ਕਰਾਂਗੇ।
ਹੂੰ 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 ਹੂੰ
ਤੇ ਮੈਂ ਕਿਹਾ ਜੀ ਠੀਕ ਹੈ। ਸੋ ਇਸ ਗੱਲ ਨੂੰ ਸਾਲ ਹੋ ਚੱਲੇ ਨੇ ਔਰ ਕਿਸੇ ਵਜ੍ਹਾ ਕਰਕੇ, ਮੇਰੇ ਖਿਆਲ ਰੁਝੇਵਿਆਂ ਕਰਕੇ ਸ਼ਾਇਦ ਉਹਨਾਂ ਤੋਂ ਨਹੀਂ ਗੱਲ ਕਰ ਹੋਈ ਹਲੇ। ਸੋ ਆਸ ਕਰਦੇ ਹਾਂ ਕਿ ਉਹ ਜ਼ਰੂਰ ਕਰਨਗੇ, ਪਰ ਸਾਡੇ ਵੱਲੋਂ ਲਗਾਤਾਰ ਇਹਦੀ ਮੁਖਾਲਫਤ ਕੀਤੀ ਜਾਏਗੀ ਕਿ ਜਿਹੜੀ ਇਹ ਟਰਮ ਆ, ਕਿਉਂਕਿ ਤੁਸੀਂ ਦੇਖੋ ਹੁਣ ਜਦੋਂ B C South Asian heritage map ਬਣਦਾ, ਕੈਨੇਡੀਅਨ ਹੈਰੀਟੇਜ ਮੈਪ ਹੈ, ਉਹਦੇ ਵਿੱਚ ਸਾਡੇ ਪੰਜ ਗੁਰਦੁਆਰਾ ਸਾਹਿਬ ਨੇ ਉਹ ਸਾਊਥ ਏਸ਼ੀਅਨ ਬਣਾ ਦਿੱਤੇ ਗਏ ਨੇ।
ਹੂੰ
ਔਰ
ਪੰਜ ਗੁਰਦੁਆਰਾ ਸਾਹਿਬ ਕਿਹੜੇ ਕਿਹੜੇ?
ਆਪਣੇ ਗੋਲਡਨ ਨੇ ਜੀ,
ਗੋਲਡਨ ਸਿੱਖ ਟੈਂਪਲ।
ਹਾਂਜੀ।
ਹਾਂ ਹਾਂ।
ਉਸ ਤੋਂ ਬਾਅਦ
ਗੁਰਸਿੱਖ ਟੈਂਪਲ ਹੈ ਮੇਰੇ ਖਿਆਲ ਇੱਕ ਜਿਹੜਾ ਐਬਸਫੋਰਡ ਦੇ ਵਿੱਚ, ਉਹਦਾ ਗੁਰਸਿੱਖ ਟੈਂਪਲ ਰੱਖ ਦਿੱਤਾ।
ਸਿੱਖ ਹੈਰੀਟੇਜ, ਹਾਂਜੀ।
ਹਾਂਜੀ।
ਉਸ ਤੋਂ ਬਾਅਦ ਆਪਣੇ ਪਾਲਦੀ ਦਾ ਆ,
ਪਾਲਦੀ ਦਾ ਅਕਾਲੀ ਸਿੰਘ ਹੈ,
ਅਕਾਲੀ ਸਿੰਘ ਹੈ, ਹਾਂਜੀ। ਸੋ ਇਸ ਤਰ੍ਹਾਂ ਕਰਕੇ ਜਦੋਂ ਹੈਰੀਟੇਜ ਜਿਹੜੇ ਕ੍ਰਿਸਟਨ ਕਲੌਸਨ ਨੇ, ਉਹਨਾਂ ਦੇ ਐਗਜ਼ੈਕਟਿਵ ਡਾਇਰੈਕਟਰ, ਉਹਨਾਂ ਨੂੰ ਅਸੀਂ ਈਮੇਲ ਲਿਖੀ ਇਸ ਕਿ ਵੀ ਤੁਸੀਂ ਦੇਖੋ, ਤੁਸੀਂ ਅਸੀਂ ਹੁਣ ਕਿਸੇ ਧਰਮ ਦੀ ਤਾਂ ਨਹੀਂ ਗੱਲ ਕਰਾਂਗੇ, ਪਰ ਜਸਟ ਫॉर ਅੰਡਰਸਟੈਂਡਿੰਗ ਵੀ ਕੋਈ ਵੀ ਜਿਹੜਾ ਧਾਰਮਿਕ ਥਾਂ ਆ, ਉਹ ਕੈਨੇਡੀਅਨ ਜੇ ਉਹਨਾਂ ਨੂੰ ਕੈਨੇਡੀਅਨ ਹੈਰੀਟੇਜ ਦੀ ਉਹ ਦੇਣੇ ਆ ਤੁਸੀਂ ਟਾਈਟਲ ਕਹਿ ਲਓ ਜਾਂ ਉਹ ਤੁਸੀਂ ਕੈਨੇਡੀਅਨ ਤਾਂ ਹੋ ਸਕਦਾ, ਪਰ ਉਹ ਸਾਊਥ ਏਸ਼ੀਅਨ ਥੋੜੀ ਹੋ ਸਕਦਾ। ਇਹਦਾ ਮਤਲਬ ਵੀ ਜਿਹੜੀ ਸਾਡੀ ਆਪਣੀ ਸਾਡੀ ਤਿੰਨਾਂ ਦੀ ਟ੍ਰੈਜੈਕਟਰੀ ਆ ਵੀ ਜੇ ਅਸੀਂ ਸਿੱਖ ਕੈਨੇਡੀਅਨ ਆ, ਇੱਕ ਦਿਨ ਅਸੀਂ ਕੈਨੇਡੀਅਨ ਬਣਨਾ ਚਾਹੁੰਦੇ ਆ, ਸਾਨੂੰ ਕਹਿਣਾ ਨਾ ਪਵੇ ਵੀ ਅਸੀਂ ਕੈਨੇਡੀਅਨ ਆ, ਦੇਖਣ ਵਾਲੇ ਨੂੰ ਖੁਦ ਪਤਾ ਲੱਗ ਜੇ ਕੌਣ ਨੇ। ਜਿੱਦਾਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਨਾ ਕਿ ਤੁਸੀਂ ਕਿਊਬਾ ਗਏ, ਉਹਨਾਂ ਨੂੰ ਪਤਾ ਲੱਗ ਗਿਆ ਤੁਸੀਂ ਕੌਣ ਹੋ।
ਮੈਂ ਨਾ ਥੋੜਾ ਜਿਹਾ ਆਪਣੇ ਦਰਸ਼ਕਾਂ ਨੂੰ ਵੀ ਦੱਸਦੇ ਹਾਂ ਕਿ ਜਦੋਂ ਕੋਵਿਡ ਸ਼ੁਰੂ ਹੋਇਆ ਨਾ, ਉਹਨਾਂ ਦਿਨਾਂ ਦੇ ਵਿੱਚ ਮੈਂ ਆਪਣੇ ਬੱਚਿਆਂ ਨਾਲ ਕਿਊਬਾ ਗਿਆ ਤੇ ਜਦੋਂ ਕਿਊਬਾ ਏਅਰਪੋਰਟ ਤੇ ਉਤਰਿਆ, ਉਤਰਦੇ ਸਾਰ, ਕਿਉਂਕਿ ਸਪੈਨਿਸ਼ ਬੋਲਦੇ ਆ, ਸਪੈਨਿਸ਼ ਮੈਨੂੰ ਆਉਂਦੀ ਆ, ਤੇ ਇਮੀਗ੍ਰੇਸ਼ਨ ਆਫੀਸਰ ਨੇ ਮੈਨੂੰ ਕਾਲ ਕਰਕੇ, ਪਾਸਪੋਰਟ ਮੇਰੇ ਕੋਲ ਹੈ, ਟਿਕਟ ਮੇਰੇ ਕੋਲ ਹੈ, ਪੂਰਾ ਜਹਾਜ਼ ਭਰਿਆ ਹੋਇਆ, ਮਿਸਟਰ ਸਿੰਘ ਮੈਂ ਬੜਾ ਹੈਰਾਨ, ਵਾਈਫ ਮੇਰੇ ਬੜੇ ਚਿੰਤਾ 'ਚ ਪੈ ਗਏ ਵੀ ਇਹ ਕੀ ਗੱਲ ਹੋ ਗਈ, ਤੁਹਾਡੇ ਤੇ ਕੀ ਪੰਗਾ ਪੈ ਗਿਆ?
ਹਾਂਜੀ, ਜੀ। ਜੀ।
ਤੇ ਮੈਨੂੰ ਸਪੈਨਿਸ਼ ਆਉਂਦੀ ਸੀ, ਮੈਂ ਫਿਰ ਉਹਦੇ ਨਾਲ ਗੱਲਬਾਤ ਕੀਤੀ, ਮੈਂ ਵੀ ਕੀ ਚੱਕਰ ਕੀ ਹੈ? ਮੈਂ ਕਿਹਾ ਵੀ ਤੈਨੂੰ ਮੇਰੇ ਨਾਂ ਦਾ ਕਿਵੇਂ ਪਤਾ ਹੈ? ਕਹਿੰਦੀ ਤੇਰਾ ਨਾਂ ਆ ਦਸਤਾਰ ਦੱਸ ਰਹੀ ਹੈ, ਤੇਰਾ ਦਾੜਾ ਦੱਸ ਰਿਹਾ ਕਿ you belong to Sikh religion. ਤੇ ਮੈਨੂੰ ਉਹਨੇ ਪੰਦਰਾਂ ਮਿੰਟ ਬਹਿ ਕੇ ਮੇਰੇ ਇਮੀਗ੍ਰੇਸ਼ਨ ਦੀ ਕੋਈ ਗੱਲ ਨਹੀਂ ਕੀਤੀ ਕਿਉਂ ਆਇਆ, ਉਹਨੇ ਮੇਰੇ ਰਿਲੀਜਨ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਮੇਰੀ ਇੱਕ ਆਇਡੈਂਟੀਟੀ ਹੈ।
ਬਿਲਕੁਲ।
ਸਾਡੇ ਪਹਿਲਾਂ ਨਾਵਾਂ ਦੇ ਨਾਲ ਗੁਰੂ ਸਾਹਿਬ ਨੇ ਜਦੋਂ ਖੰਡੇ ਬਾਟੇ ਦੀ ਪੌਲ ਦਿੱਤੀ ਹੈ ਤੇ ਉਸ ਵਕਤ ਮੇਲ ਦੇ ਨਾਲ ਸਿੰਘ ਲਾਇਆ, ਹਿੰਮਤ ਰਾਏ ਤੋਂ ਹਿੰਮਤ ਸਿੰਘ ਬਣਾ ਦਿੱਤਾ, ਤੇ ਬੀਬੀ ਦੇ ਨਾਲ ਕੌਰ ਪ੍ਰਿੰਸੈਸ ਉਹ ਲਾ ਦਿੱਤਾ।
ਜੀ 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 ਜੀ
ਜਦੋਂ ਕੋਈ ਵੀ ਨਾਮ ਹੈ ਉਹਦੇ ਨਾਲ ਅਸੀਂ ਸਿੰਘ ਤੇ ਕੌਰ ਕੱਟ ਕੇ ਜੇ ਲਾਸਟ ਨੇਮ ਲਾਵਾਂਗੇ, ਤਸਵੀਰ ਤੁਹਾਡੇ ਸਾਹਮਣੇ ਨਹੀਂ ਹੈ, ਮਨੁੱਖ ਤੁਹਾਡੇ ਸਾਹਮਣੇ ਨਹੀਂ ਹੈ, ਫਿਰ ਤੁਹਾਨੂੰ ਭੁਲੇਖਾ ਪਏਗਾ।
ਜੀ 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 ਜੀ
ਕਿਤੇ ਇਸੇ ਤਰ੍ਹਾਂ ਦਾ ਭੁਲੇਖਾ ਸਾਊਥ ਏਸ਼ੀਅਨ ਵਾਲਾ ਤਾਂ ਨਹੀਂ ਸਾਡੇ 'ਚ ਪੈ ਗਿਆ ਜੀ? ਤੁਹਾਨੂੰ ਕੀ ਲੱਗਦਾ?
ਮੈਂ ਮੈਨੂੰ ਵੀ ਇਹੀ ਲੱਗਦਾ ਜੀ, ਵਾਕਈ ਇਹ ਫਰਕ ਪਿਆ। ਅਸੀਂ ਆਪ ਵੀ ਥੋੜਾ ਜਿਹਾ ਲੀਨੀਐਂਟ ਹੋਏ ਕਿ ਅਸੀਂ ਆਪਣੇ ਵਿੱਚ ਸਿੰਘ ਨਹੀਂ ਲਾ ਰਹੇ ਜਾਂ ਇਸ ਚੀਜ਼ ਦਾ ਫਰਕ ਪਿਆ, ਕਿਉਂਕਿ ਇੱਥੇ ਯੂਜੂਅਲੀ ਫਸਟ ਨੇਮ ਔਰ ਲਾਸਟ ਨੇਮ ਯੂਜ਼ ਹੁੰਦਾ ਮਿਡਲ ਨੇਮ ਯੂਜੂਅਲੀ ਘੱਟ ਯੂਜ਼ ਹੋ ਰਿਹਾ ਹੁੰਦਾ।
ਜੀ,
So we got into habit of you know not using the middle name. ਤੇ ਤੁਸੀਂ ਮੈਨੂੰ ਵੀ ਅੱਜ ਕਰੈਕਟ ਕੀਤਾ, ਪ੍ਰੋਬਬਲੀ ਇਹ ਗੱਲ ਬਿਲਕੁਲ ਠੀਕ ਹੈ ਕਿ ਸਾਨੂੰ ਸਾਰਿਆਂ ਨੂੰ ਸਿੰਘ ਜਾਂ ਕੌਰ ਲਾਜ਼ਮੀ ਲਾਉਣਾ ਚਾਹੀਦਾ,
ਕਿਉਂਕਿ ਸਿੰਘ ਤੇ ਕੌਰ ਸਾਡੇ ਬੱਚਿਆਂ ਦੇ ਵਿੱਚੋਂ ਖਤਮ ਹੁੰਦਾ ਜਾ ਰਿਹਾ ਹੈ। ਸਾਡਾ ਇਹ ਵੀ ਹੈਰੀਟੇਜ ਹੈ ਸਾਡਾ ਬੜਾ ਵੱਡਾ ਹੈਰੀਟੇਜ ਹੈ।
ਜੀ ਜੀ ਜੀ
ਜੇ ਸਿੰਘ ਤੇ ਕੌਰ ਹੀ ਖਤਮ ਕਰਤਾ ਫਿਰ ਤਾਂ ਪਤਾ ਵੀ ਨਹੀਂ ਲੱਗੇਗਾ ਕਿ ਇਹ ਧਰਮ ਕਿਹੜੇ ਨੂੰ ਬਿਲੋਂਗ ਕਰਦਾ ਹੈ, ਕਿ ਇਹਦਾ ਜੈਂਡਰ ਕੀ ਹੈ।
ਜੀ ਜੀ
ਬਿਲਕੁਲ ਠੀਕ।
ਇਹ ਤਾਂ ਸਾਡੇ ਧੰਨ ਭਾਗ ਨੇ ਵੀ ਸਾਡੇ ਪਾਤਸ਼ਾਹ ਨੇ ਸਾਨੂੰ ਇਹੋ ਜਿਹੇ ਹੈਰੀਟੇਜ ਬਖਸ਼ਿਆ। ਉਸੇ ਹੈਰੀਟੇਜ ਨੂੰ ਜਿਉਂਦਾ ਰੱਖਣ ਦੇ ਲਈ ਜਿਹੜਾ ਤੁਸੀਂ ਉਪਰਾਲਾ ਕਰ ਰਹੇ ਹੋ, ਇਹ ਕਿੱਡੀ ਕੁ ਵੱਡੀ ਸੰਸਥਾ ਤੁਸੀਂ ਬਣਾ ਲਈ ਹੈ, ਕਿੱਥੇ ਕਿੱਥੇ ਤੱਕ ਜਾ ਕੇ ਉਪਰਾਲਾ ਕੀਤਾ ਹੈ?
ਅਸੀਂ ਅ, ਕਾਫੀ ਮੈਂਬਰ ਹੈ ਜੀ ਇਹਦੇ ਵਿੱਚ।
ਅੱਛਾ
ਅ, ਭਾਈ ਨੇ ਸਟਾਰਟ ਕੀਤਾ ਸੀ, ਭਾਜੀ ਫਾਊਂਡਰ ਨੇ, ਤੇ ਅਸੀਂ ਕਾਫੀ ਮੈਂਬਰ ਹੈ ਇਹਦੇ ਤੇ ਜੇ ਜਿੱਥੇ ਮੌਕਾ ਲੱਗਦਾ, ਜਿੱਥੇ ਗੱਲ ਕੀਤੀ ਜਾ ਸਕਦੀ ਹੈ, ਜ਼ਰੂਰ ਇਹ ਗੱਲ ਕਰਦੇ ਹਾਂ ਅਸੀਂ।
ਜੀ। ਮੈਂ ਤੁਹਾਨੂੰ ਵਾਅਦਾ ਕਰਦਾ ਜੀ ਅੱਜ, ਕਿਉਂਕਿ ਇਹ ਸਾਂਝਾ ਪਲੇਟਫਾਰਮ ਹੈ। ਸਾਂਝਾ ਦਾ ਮਤਲਬ ਇਹੀ ਹੈ ਕਿ ਸਾਂਝਾ ਸਾਹਿਬ ਬਾਪ ਹਮਾਰਾ, ਸਾਡਾ ਬਾਪੂ
ਜੀ ਜੀ
ਹਾਂਜੀ ਹਾਂਜੀ
ਸਾਂਝਾ ਹੈ, ਕਿਉਂਕਿ ਉਹਨੇ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾਂ ਕੋ ਸਾਂਝਾ।
ਚੌ ਵਰਨਾ ਕੋ ਸਾਂਝਾ ਜੀ।
ਜਦੋਂ ਚਾਰਾਂ ਲਈ ਸਾਂਝਾ ਹੈ ਤੇ ਇਹ ਪਲੇਟਫਾਰਮ ਹੀ ਤੁਹਾਡੇ ਲਈ ਖੁੱਲ੍ਹਾ ਹੈ।
ਹਾਂਜੀ
ਜੀ ਜੀ
ਕੋਈ ਰਾਜਨੀਤਿਕ ਵਿਅਕਤੀ ਜਦੋਂ ਮੇਰੇ ਨਾਲ ਇੰਟਰਵਿਊ ਕਰਨ ਆਏਗਾ, ਮੈਨੂੰ ਪਹਿਲਾ ਸਵਾਲ ਉਹਨਾਂ ਦਾ ਸਾਊਥ ਏਸ਼ੀਅਨ ਵਾਲਾ ਹੋਏਗਾ।
ਹਾਂਜੀ
ਇਹ ਤੁਹਾਡਾ ਵਾਅਦਾ ਰਿਹਾ ਅੱਜ ਸਾਡੀ ਸਾਰੀ ਟੀਮ ਵੱਲੋਂ, ਮੈਂ ਸਾਰੇ ਗਰੁੱਪ ਦੇ ਵਿੱਚ ਵੀ ਇਸ ਗੱਲ ਨੂੰ ਸ਼ੇਅਰ ਕਰਾਂਗਾ ਕਿ ਜਿਹੜਾ ਉਪਰਾਲਾ ਤੁਸੀਂ ਵਿੱਢਿਆ, ਇਹ ਮੀਡੀਆ ਤੁਹਾਡੇ ਨਾਲ ਹੈ ਔਰ ਅਸੀਂ ਯਤਨ ਕਰਾਂਗੇ ਕਿ ਸਾਊਥ ਏਸ਼ੀਅਨ ਦੇ ਥਾਂ ਤੇ ਤੁਸੀਂ ਕੀ ਸੋਚਦੇ ਹੋ ਕਿ ਕੀ ਹੋਣਾ ਚਾਹੀਦਾ ਫਿਰ?
ਹਾਂਜੀ ਠੀਕ ਹੈ। ਹਾਂਜੀ ਹਾਂਜੀ।
ਅਮ ਇਹ ਜੀ ਆਪਾਂ ਹਰ ਜਿਹੜਾ ਇੱਥੇ ਆਪਣਾ ਸਿਟੀਜ਼ਨ ਆ, ਉਹਦੇ ਕੋਲ ਆਜ਼ਾਦੀ ਹੋਣੀ ਚਾਹੀਦੀ ਹੈ ਕਿ ਉਹ ਆਪਣੇ ਆਪ ਨੂੰ ਕਿੱਦਾਂ ਡਿਫਾਈਨ ਕਰਨਾ ਚਾਹੁੰਦਾ ਹੈ।
ਹੂੰ ਹੂੰ ਓਕੇ।
ਅਸੀਂ ਐਜ਼ ਏ ਸਿੱਖ ਐਂਗਲ ਤੋਂ ਗੱਲ ਕਰ ਰਹੇ ਹਾਂ, ਅਸੀਂ ਸਿੱਖ ਹਾਂ, ਸੋ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਐਜ਼ ਏ ਸਿੱਖ ਕੈਨੇਡੀਅਨ ਮੁਖਾਤਬ ਕੀਤਾ ਜਾਵੇ।
ਹੂੰ ਹੂੰ
ਪਰ ਜੇ ਕੋਈ ਮੁਸਲਮਾਨ ਆਪਣਾ ਵੱਡਾ ਵੀਰ ਹੈ ਜਾਂ ਸਾਡੇ ਹਿੰਦੂ ਰਿਸਪੈਕਟਡ ਵੀਰ ਨੇ, ਉਹ ਹਿੰਦੂ ਕੈਨੇਡੀਅਨ ਕਹੂਗੇ ਆਪਣੇ ਆਪ ਨੂੰ।
ਬਿਲਕੁਲ।
ਸੋ ਅਸੀਂ ਸਾਰਿਆਂ ਦੀ ਗੱਲ ਕਰ ਰਹੇ ਹਾਂ, ਪਰ ਨਾਲੋਂ ਨਾਲ ਅਸੀਂ ਆਪਣੀ ਵੀ ਗੱਲ ਕਰ ਰਹੇ ਹਾਂ ਕਿ ਜਿਹੜਾ ਇਹ ਜਿਹੜਾ ਸਾਊਥ ਏਸ਼ੀਅਨ ਟਰਮ ਆ, ਜਿਹੜੇ ਉਹ ਅੱਠ ਨੌ ਮੁਲਕ ਨੇ, ਆਪਾਂ ਨੂੰ ਪਤਾ ਉਹਨਾਂ ਦੀ ਕਿੱਦਾਂ ਬਣਦੀ ਹੈ, ਕਿੰਨੀ ਬਣਦੀ ਉਸ ਖਿੱਤੇ 'ਚ।
ਹੂੰ ਹੂੰ ਹੂੰ
ਜੇ ਤਾਂ ਉੱਥੋਂ ਇਹ ਆਵਾਜ਼ ਉੱਠੇ ਕਿ ਇਹ ਸਾਰੇ ਨੂੰ ਅਖੰਡ ਭਾਰਤ ਜਾਂ ਯੂਨਾਈਟਿਡ ਇੰਡੀਆ ਬਣਾਇਆ ਜਾਵੇ, ਫਿਰ ਤਾਂ ਤੁਸੀਂ ਸਾਊਥ ਏਸ਼ੀਅਨ ਕਹਿ ਲਓ, ਕਿਉਂਕਿ ਜਿਹੜਾ ਸਾਊਥ ਏਸ਼ੀਅਨ ਲਫ਼ਜ਼ ਹੈ ਇਹ ਅਖੰਡ ਭਾਰਤ ਦਾ ਸਿਨੋਨਮ ਹੈ ਇਹ। ਸੋ ਜੇ ਤਾਂ ਤੁਸੀਂ ਉਸ ਆਈਡੀਓਲੋਜੀ ਨੂੰ ਮੰਨਦੇ ਹੋ, ਫਿਰ ਤਾਂ ਬੇਸ਼ੱਕ ਆਪਣੇ ਆਪ ਨੂੰ ਸਾਊਥ ਏਸ਼ੀਅਨ ਕਹਾ ਲਓ, ਕੋਈ ਦਿੱਕਤ ਨਹੀਂ।
ਹੂੰ
ਪਰ ਜੇ ਤੁਹਾਡੀ ਆਪਣੀ ਵੱਖਰੀ ਪਛਾਣ ਹੈ, ਤੁਸੀਂ ਨਿਆਰੇ ਦਾ ਕਲੇਮ ਕਰ ਰਹੇ ਹੋ, ਫਿਰ ਤਾਂ ਤੁਹਾਨੂੰ ਆਪਣਾ ਨਿਆਰਾਪਨ ਦਿਖਾਉਣਾ ਪੈਣਾ ਨਾ। ਡਸਨਟ ਮੈਟਰ ਤੁਸੀਂ ਕਿੱਥੇ ਜਾਂਦੇ ਹੋ। ਫਿਰ ਮੈਂ ਕਈ ਵਾਰੀ ਸੋਚਦਾ ਹੁੰਦਾ ਕਿ ਜਿਹੜੀਆਂ ਸਾਡੀਆਂ ਉੱਥੇ ਜਗ੍ਹਾ ਨੇ, ਆਪਾਂ ਕਦੀ ਉਹਨਾਂ ਨੂੰ ਤਾਂ ਸਾਊਥ ਏਸ਼ੀਅਨ ਜਗ੍ਹਾ ਕਹਿੰਦੇ ਨਹੀਂ। ਜਲਿਆਂਵਾਲਾ ਬਾਗ ਸਾਡਾ ਸਾਊਥ ਏਸ਼ੀਅਨ ਹੈ ਨਹੀਂ ਉਹ। ਈਵਨ ਚਲੋ ਮੈਂ ਵਾਹਿਗੁਰੂ ਮੇਰੇ ਤੋਂ ਸਹੀ ਸ਼ਬਦ ਬੋਲ ਹੁਣ ਕਿ ਸਾਡੇ ਜਿਹੜੇ ਗੁਰਦੁਆਰਾ ਸਾਹਿਬ ਨੇ, ਚਾਹੇ ਇਤਿਹਾਸਕ ਨੇ, ਚਾਹੇ ਜਿਹੜੇ ਦੂਸਰੇ ਵੀ ਨੇ, ਆਪਾਂ ਕਦੀ ਉਹਨਾਂ ਨੂੰ ਸਾਊਥ ਏਸ਼ੀਅਨ ਗੁਰਦੁਆਰਾ ਸਾਹਿਬ ਨਹੀਂ ਕਹਿੰਦੇ।
ਹੂੰ
ਜਿੱਦਾਂ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ, ਉਹਨਾਂ ਨੂੰ ਕਦੀ ਅਸੀਂ ਟੈਂਪਲ ਨਹੀਂ ਕਹਿੰਦੇ। ਅਸੀਂ ਇੱਕ ਵਾਹਿਗੁਰੂ ਦੀ ਮਿਹਰ ਨਾਲ ਜੀ ਇੱਕ ਇਵੈਂਟ ਹੋਇਆ ਸੀ ਲਾਸਟ ਈਅਰ, ਗੁਰੂ ਨਾਨਕ ਜਹਾਜ਼ ਇੱਕ ਸੌ ਦਸਵੀਂ ਉਹਦੀ ਜਿਹੜੀ ਸੀਗੀ, ਉੱਥੇ ਤੇਰਾਂ ਗੁਰਦੁਆਰਾ ਸਾਹਿਬ ਤੋਂ ਜਥੇਦਾਰ ਆਏ ਹੋਏ ਨੇ ਸੀ, ਨੁਮਾਇੰਦੇ ਆਏ ਹੋਏ ਸੀਗੇ, ਐਮਪੀਜ਼ ਆਏ ਹੋਏ ਸੀ, ਐਮਐਲਏ ਦੇ ਆਏ ਹੋਏ ਸੀ, ਸਾਡੇ ਵਰਗੇ ਐਵਰੇਜ ਕੈਨੇਡੀਅਨ ਗਏ ਹੋਏ ਸੀਗੇ।
ਹੂੰ ਹੂੰ ਬਿਲਕੁਲ ਜੀ, ਬਣੀ ਚਾਹੀਦੀ ਨੁਮਾਇੰਦੇ ਜੀ।
ਸੋ ਉੱਥੇ ਅਸੀਂ ਉਹਨਾਂ ਤੋਂ ਤਿੰਨ ਮੰਗਾਂ ਮੰਗੀਆਂ, ਜਿਹੜੇ ਰੈਜ਼ੋਲੂਸ਼ਨ ਪਾਸ ਹੋਏ ਉਹ ਮੈਂ ਤੁਹਾਨੂੰ ਭੇਜ ਦਾਂਗਾ।
ਹੂੰ ਹੂੰ ਜੀ।
ਔਰ ਸਾਡਾ ਉੱਥੇ ਸਿਟੀ ਅਫੀਸ਼ੀਅਲ ਆਏ ਸੀ ਫਰੋਮ ਵੈਨਕੂਵਰ, ਸੋ ਉਹਨਾਂ ਨੇ ਸਾਡੇ ਨਾਲ ਬਾਅਦ ਚੋਂ ਰਾਬਤਾ ਕਾਇਮ ਕੀਤਾ ਤੇ ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਤੁਹਾਡੀ ਗੱਲਬਾਤ ਸੁਣੀ ਹੈ ਔਰ ਸਾਨੂੰ ਤੁਹਾਡੀ ਗੱਲਬਾਤ ਸਹੀ ਲੱਗੀ ਹੈ ਔਰ ਅਸੀਂ ਆਪਣੀ ਸਾਰੀ ਜਿਹੜੀ ਰਾਈਟ ਅਪ ਹੈ ਉਹਦੇ ਵਿੱਚ ਗੁਰੂ ਨਾਨਕ ਜਹਾਜ਼ ਪਹਿਲਾਂ ਲੈ ਕੇ ਆਵਾਂਗੇ ਔਰ ਕੋਮਾਗਾਟਾ ਮਾਰੂ ਅਸੀਂ ਬ੍ਰੈਕਟਸ 'ਚ ਬਾਅਦ 'ਚੋਂ ਰੱਖ ਦਾਂਗੇ ਫॉर ਅੰਡਰਸਟੈਂਡਿੰਗ, ਹੈ ਨਾ?
ਹੂੰ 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 ਜਾਂ ਜਸਟ To remember.
ਸੋ ਔਰ ਅਸੀਂ ਉਹਨਾਂ ਨੂੰ ਬੜੀ ਰਿਸਪੈਕਟਫੁਲੀ ਗੱਲ ਕੀਤੀ। ਔਰ ਇਸ ਮੁਲਕ ਦੀ ਖੂਬਸੂਰਤੀ ਇਹ ਮੰਨਣੀ ਪਏਗੀ ਜੀ ਕਿ ਜਦੋਂ ਆਪਣੀ ਗੱਲ ਵਾਜਿਬ ਹੁੰਦੀ ਹੈ, ਸਹੀ ਹੁੰਦੀ ਹੈ, ਥੋੜੀ ਦੇਰ ਸ਼ਾਇਦ ਲੱਗ ਜਾਵੇ ਪਰ ਸੁਣੀ ਜਾਂਦੀ ਹੈ ਉਹ। ਸੋ ਇਦਾਂ ਹੀ ਅਸੀਂ ਸੋਚਦੇ ਹਾਂ ਵੀ ਜਿਹੜੀ ਇਹ ਟਰਮ ਆ ਇਹ ਕਿਸੇ ਜਾਣੇ ਅਣਜਾਣੇ ਚ ਕ੍ਰੀਏਟ ਹੋਈ ਹੋਈ ਆ, ਇਹ ਐਕਡਮੀਆ ਦੇ ਥਰੂ ਇਹ ਜਿਹੜਾ ਘੁਣ ਆ ਇਹ ਆਪਣੇ ਆਇਆ ਹੋਇਆ।
ਬਿਲਕੁਲ। ਹੂੰ ਹੂੰ
ਸੋ ਕਈ ਵਾਰੀ ਉਹਨੂੰ ਜੇ ਉਹਨੂੰ ਪਿਛਲੇ ਵੀਹ ਸਾਲ ਤੋਂ ਇਹ ਯੂਜ਼ ਹੋ ਰਹੀ ਹੈ, ਸੋ ਹੋ ਸਕਦਾ ਵੀ ਆਪਣੇ ਜਿਉਂਦੇ ਜਿਉਂਦੇ ਇਹ ਟਰਮ ਇਰੇਸ ਹੋ ਜਾਵੇ ਫॉर ਆਇਡੈਂਟੀਟੀ।
ਤੁਸੀਂ ਜਿਉਂਦੇ ਜਿਉਂਦੇ ਕਹਿੰਦੇ ਹੋ, ਮੈਂ ਕਹਿ ਰਿਹਾ ਵੀ ਤੁਹਾਡੀ ਜਦੋਂ ਪਹਿਲੀ ਗੱਲਬਾਤ ਮੈਂ ਸੁਣੀ ਕਿ ਅਸੀਂ ਸਾਊਥ ਏਸ਼ੀਅਨ ਨਹੀਂ, ਅਸੀਂ ਕੈਨੇਡੀਅਨ ਸਿੱਖ ਹਾਂ, ਤੇ ਮੈਂ ਉਸੇ ਵੇਲੇ ਸਾਊਥ ਏਸ਼ੀਅਨ ਸ਼ਬਦ ਆਪਣੀ ਡਿਕਸ਼ਨਰੀ ਵਿੱਚੋਂ ਕੱਢ ਦਿੱਤਾ, ਕਿਉਂਕਿ ਜੇ ਹਰੇਕ ਵਿਅਕਤੀ ਜਿਹੜਾ ਇੱਥੇ ਆ ਕੇ ਕੈਨੇਡੀਅਨ ਬਣਿਆ ਹੈ ਉਹ ਹੈ ਹੀ ਕੈਨੇਡੀਅਨ।
ਜੀ ਹਾਂਜੀ ਜੀ ਜੀ ਜੀ।
ਤੁਹਾਡੇ ਵਾਲੇ ਕਿ ਚਾਈਨੀਜ਼ ਕੈਨੇਡੀਅਨ ਕੌਣ ਕਹਿੰਦਾ, ਫਿਲਪੀਨੋ ਕੈਨੇਡੀਅਨ ਕੌਣ ਕਹਿੰਦਾ, ਸਾਡੇ ਲਈ ਇੰਡੋ ਕੈਨੇਡੀਅਨ ਕਿਉਂ ਫਿਰ?
ਤੁਸੀਂ ਦੇਖੋ ਕਿ ਜਦੋਂ ਚਾਈਨੀਜ਼ ਦੀ ਆਇਡੈਂਟੀਟੀ ਹੁੰਦੀ ਹੈ ਨਾ, ਉਹਨਾਂ ਨੂੰ ਕੋਈ ਈਸਟ ਏਸ਼ੀਅਨ ਨਹੀਂ ਕਹਿੰਦਾ।
ਹਾਂ
ਇੱਕ ਮਿਊਜ਼ੀਅਮ ਬਣਿਆ ਵੈਨਕੂਵਰ ਦੇ ਵਿੱਚ ਔਰ ਉਹਦਾ ਨਾਮ ਰੱਖਿਆ ਗਿਆ ਚਾਈਨੀਜ਼ ਮਿਊਜ਼ੀਅਮ।
ਜੀ, ਓਕੇ।
ਸੋ ਜਦੋਂ ਆਪਣੇ ਮਿਊਜ਼ੀਅਮ ਦੀ ਗੱਲ ਚੱਲ ਰਹੀ ਹੈ ਵੀ ਸਰਕਾਰ ਨੇ ਇੱਕ ਮਿਊਜ਼ੀਅਮ ਬਣਾ ਕੇ ਦੇਣਾ, ਉਹਦਾ ਜਦੋਂ ਸਾਊਥ ਏਸ਼ੀਅਨ ਨਾਮ ਦਾ ਜ਼ਿਕਰ ਹੋਇਆ, ਵਾਸਕ ਸੈਂਟਰ ਐਸ ਐਫ ਯੂ ਚ ਮੀਟਿੰਗ ਹੋਈ ਸੀ, ਡੇਢ ਸੌ ਕਮਿਊਨਿਟੀ ਲੀਡਰ ਕਹਿ ਲਓ ਚਲੋ, ਉੱਥੇ ਸਾਡਾ ਪਹਿਲਾ ਸਵਾਲ ਇਹ ਸੀਗਾ ਵੀ we are not South Asian, South Asian ਤੁਸੀਂ ਨਾਮ ਕਿੱਦਾਂ ਰੱਖ ਰਹੇ ਹੋ ਇਹ?
ਹੂੰ
ਸੋ ਉਹਦੇ ਬਾਰੇ ਉਹ ਆਪਾਂ ਫਿਰ ਬਾਅਦ ਚੋਂ ਕਿਸੇ ਦਿਨ ਗੱਲ ਕਰਾਂਗੇ।
ਹੂੰ ਹੂੰ ਹਾਂ, ਉਹ ਐਪੀਸੋਡ ਮੈਂ ਅਲੱਗ ਕਰਾਂਗਾ ਤੁਹਾਡੇ ਨਾਲ।
ਜੀ ਜੀ। ਸੋ ਅਸੀਂ ਸਿੱਖ ਕੈਨੇਡੀਅਨ ਆ ਔਰ ਸਾਨੂੰ ਇਸੇ ਤਰ੍ਹਾਂ ਸੱਦਿਆ ਜਾਵੇ।
ਹੂੰ ਹੂੰ
ਸਾਡੇ ਜਿਹੜੇ ਗੁਰਦੁਆਰਾ ਸਾਹਿਬ ਨੇ ਉਹ ਉਹ ਸਿੱਖਾਂ ਦੇ ਗੁਰਦੁਆਰਾ ਸਾਹਿਬ ਨੇ ਜਿੱਥੇ ਸਾਰਿਆਂ ਨੂੰ ਆਉਣ ਦੀ ਖੁੱਲ੍ਹ ਆ, ਕੋਈ ਵੀ ਧਰਮ ਦਾ ਆ ਸਕਦਾ, ਲੰਗਰ ਛਕ ਸਕਦਾ, ਲੰਗਰ ਬਣਾ ਸਕਦਾ, ਅਰਦਾਸ ਕਰ ਸਕਦਾ, ਮੰਨਤ ਮੰਗ ਸਕਦਾ, ਮੰਨਤ ਪੂਰੀਆਂ ਵੀ ਹੁੰਦੀਆਂ ਨੇ, ਉੱਥੇ ਆ ਕੇ ਬਾਅਦ ਚੋਂ ਆਪਣਾ ਸਜਦੇ 'ਚ ਮੱਥਾ ਵੀ ਟੇਕਦੇ ਨੇ।
ਹੂੰ ਹੂੰ ਜੀ।
ਇਸੇ ਤਰ੍ਹਾਂ ਜਿਹੜਾ ਸਾਡਾ ਗੁਰੂ ਨਾਨਕ ਜਹਾਜ਼ ਹੈ, ਇਸ ਸਿੱਖ ਇਨੀਸ਼ੀਏਟਿਵ, ਪਰ ਉਹਦੇ ਵਿੱਚ ਸਾਰੇ ਪੈਸੇਂਜਰ ਪੰਜਾਬੀ ਸੀਗੇ, ਪਰ ਜਿਹੜੇ ਪੰਜਾਬੀ ਆ ਉਹਨਾਂ ਵਿੱਚ ਮੁਸਲਮਾਨ ਵੀ ਸੀਗੇ, ਹਿੰਦੂ ਵੀਰ ਵੀ ਸੀਗੇ, ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਮ ਤੇ।
ਹੂੰ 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 ਹੂੰ
ਸੋ ਡਾਕਟਰ ਸਰਵਜਿੰਦਰ ਉਹਨਾਂ ਨੇ ਇੱਕ ਬੜੀ ਅੱਛੀ ਕੋਟ ਕੀਤੀ ਹੈ, ਉਹਨਾਂ ਨੇ ਆਪਣੀ ਤਸਵੀਰ ਅਸੀਂ ਵੰਜਾਰਾ ਨੋਮੈਡ ਦੇ ਇੰਸਟਾਗ੍ਰਾਮ ਪੇਜ ਤੇ ਲਾਈ ਹੋਈ ਹੈ।
ਜੀ ਜੀ।
ਉਹ ਕਹਿੰਦੇ ਜੀ ਕਿ ਆਪਣੇ ਆਪ ਨੂੰ ਸਾਊਥ ਏਸ਼ੀਅਨ ਕਹਾਉਣਾ ਇਹ ਬੇਦਾਵੇ ਤੋਂ ਵੀ ਬੱਤਰ ਹੈ ਇਹ।
ਹਾਂ ਹਾਂ
ਸੋ ਤੁਸੀਂ ਦੇਖੋ ਕਿੰਨੀ ਡੂੰਘੀ ਗੱਲ ਹੈ,
ਬਦਾਵੇ ਤੋਂ ਵੀ ਬਦਤਰ ਹੈ।
ਬੱਤਰ ਹੈ। ਸੋ ਜਿਹੜਾ ਵੀ ਆਪਣੇ ਆਪ ਨੂੰ ਸਿੱਖ ਕਹਾਉਂਦਾ ਹੈ, ਉਹ ਜੇ ਆਪਣੇ ਆਪ ਨੂੰ ਸਾਊਥ ਏਸ਼ੀਅਨ ਨੂੰ ਤਰਜੀਹ ਦੇਗਾ, ਬੇਸਿਕਲੀ ਉਹ ਬੇਦਾਵਾ ਹੀ ਦੇ ਰਿਹਾ ਜੀ ਉਹ।
ਪਰ ਜੇ ਵੀਰ ਰਸ਼ਮਿੰਦਰ ਸਿੰਘ ਜੀ, ਜੇ ਪਹਿਲਾਂ ਸਾਨੂੰ ਰਾਜਨੀਤੀ ਦੇ ਵਿੱਚ ਸਾਨੂੰ ਤਾਂ ਵੋਟ ਪਾਉਣ ਦਾ ਅਧਿਕਾਰ ਵੀ ਨਹੀਂ ਸੀ ਹੁੰਦਾ, ਹੌਲੇ ਹੌਲੇ ਸਾਡੇ ਲੋਕਾਂ ਨੇ ਲੜਾਈ ਲੜੀ, ਵੋਟ ਪਾਉਣ ਦਾ ਅਧਿਕਾਰ ਮਿਲਿਆ।
ਬਿਲਕੁਲ ਜੀ, ਅਰੇ ਬਿਲਕੁਲ ਬਿਲਕੁਲ ਜੀ,
ਜੇ ਵੋਟ ਪਾਉਣ ਦਾ ਅਧਿਕਾਰ ਨਹੀਂ ਸੀ, ਵੋਟ ਦਾ ਅਧਿਕਾਰ ਮਿਲ ਗਿਆ। ਅਸੀਂ ਵੱਡੇ ਵੱਡੇ ਅਹੁਦਿਆਂ ਤੇ ਪਹੁੰਚ ਗਏ। ਸਾਡੇ ਆਪਣੇ ਬਿਜ਼ਨਸ, ਸਾਡੇ ਆਪਣੇ ਕਾਰੋਬਾਰ, ਐਜੂਕੇਸ਼ਨ ਦੇ ਵਿੱਚ ਸਾਡੇ ਡੀਨ ਨੇ, ਸਾਡੇ ਉੱਚ ਅਹੁਦਿਆਂ ਦੇ ਉੱਤੇ ਬੈਠੇ ਨੇ ਜਿਹੜੇ ਉਹ ਵਿਅਕਤੀ ਬੈਠੇ ਆ, ਰਾਜਨੀਤੀ 'ਚ ਬੈਠੇ ਆ, ਡਾਕਟਰ ਸਾਡੇ ਆਪਣੇ ਨੇ।
ਹਾਂਜੀ।
ਫਿਰ ਇਹ ਕਿੱਡੀ ਕੁ ਵੱਡੀ ਖੇਡ ਦਾ ਕੁਝ ਵੀ ਹੈ ਨਹੀਂ।
ਨਹੀਂ ਨਹੀਂ ਬਿਲਕੁਲ ਪੋਜ਼ਿਟਿਵ ਐਫਰਮੇਸ਼ਨ ਦੇ ਨਾਲ ਅਸੀਂ ਲੱਗੇ ਹੋਏ ਹਾਂ ਤੇ ਉਹ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਹ ਚੀਜ਼, ਇਹ ਚੇਂਜ, ਇਹ ਬਦਲਾਵ ਜ਼ਰੂਰ ਲਿਆ ਸਕਾਂਗੇ। ਐਜੂਕੇਟ ਕਰਕੇ, ਦੱਸ ਕੇ, ਸਮਝਾ ਕੇ ਅ, ਇਹ ਚੀਜ਼ ਅ, ਅਸੀਂ ਇਹ ਅਚੀਵ ਕਰ ਸਕਦੇ ਹਾਂ, ਇਹ ਅਚੀਵ ਕਰ ਸਕਦੇ ਹਾਂ
ਤੁਸੀਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹੋ, ਕਿਉਂਕਿ ਤੁਹਾਡੇ ਕੋਲ I T expert ਹੋ, ਤੁਹਾਨੂੰ ਪਤਾ ਵੀ ਕਿਵੇਂ ਹੈ।
ਜੀ।
ਹੈਰੀਟੇਜ ਨਾਲ ਜਿਹੜੇ ਸੰਪਰਕ ਰੱਖਣ ਵਾਲੇ ਅਫੀਸ਼ੀਅਲਸ ਨੇ ਜਾਂ ਵੈਬਸਾਈਟਾਂ ਨੇ ਜਾਂ ਡਿਪਾਰਟਮੈਂਟ ਨੇ, ਉਹਨਾਂ ਨਾਲ ਕੋਈ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਪੁਰਾਣੇ ਰੈਫਰੈਂਸ ਦੇ ਦੇ ਕੇ ਸਾਡੇ
ਹਾਂਜੀ ਹਾਂਜੀ ਹਾਂਜੀ। ਭਾਈ, ਅਸੀਂ ਜਿਹੜੀ ਜਿਹੜੀ ਸਾਡੀ ਵਣਜਾਰਾ ਨੋਮੈਡ ਵੈਬਸਾਈਟ ਹੈ ਜਾਂ ਆਮ ਨਾਟ ਸਾਊਥ ਏਸ਼ੀਅਨ ਹੈ
ਵੈਬਸਾਈਟ? ਮੈਂ ਤੁਹਾਡੀਆਂ ਕਿਹੜੀ ਕਿਹੜੀ ਵੈਬਸਾਈਟ ਹੈ? ਤਿੰਨੇ ਵੈਬਸਾਈਟਾਂ ਆ। ਇਸ ਵੈਬਸਾਈਟ ਦੀ ਗੱਲ ਕਰ ਰਹੇ ਹੋ ਤੁਸੀਂ ਜੀ, ਵਣਜਾਰਾ ਨੋਮੈਡ ਡਾਟ
ਜੀ ਨਹੀਂ,
ਡਾਟ ਹਾਂਜੀ ਤੇ ਆਮ
ਕਾਮ, ਵਣਜਾਰਾ ਡਾਟ ਕਾਮ ਤੇ I am not South Asian dot com ਵੀ ਬਣਾਈ ਹੈ।
ਐਗਜ਼ੈਕਟਲੀ ਜੀ, ਹਾਂਜੀ।
ਜੀ ਜੀ ਜੀ
ਇਹਦਾ ਮਤਲਬ ਇਹ ਹੈ ਕਿ ਤੁਸੀਂ ਵੀ we are not a South Asian,
We are definitely not South Asians.
ਪਰ ਆਏ ਤਾਂ ਏਸ਼ੀਆ ਤੋਂ ਹੀ ਅਸੀਂ, ਉਧਰਲੇ ਪਾਸੇ ਹੀ।
ਨਹੀਂ, ਆਏ ਤੇ ਹੈ ਏਸ਼ੀਆ ਦੇ ਵਿੱਚ, ਤੇ ਜਿਹੜਾ ਸਾਊਥ ਏਸ਼ੀਆ ਹੈ ਉਹਦੇ 'ਚ ਅੱਠ ਨੌ ਮੁਲਕ ਆਉਂਦੇ ਨੇ ਤੇ ਸਾਡੀ ਆਇਡੈਂਟੀਟੀ ਕਿੱਥੇ ਉਹਦੇ ਵਿੱਚ? ਅਸੀਂ ਨਹੀਂ ਚਾਹੁੰਦੇ ਕਿ ਸਾਨੂੰ ਕੋਈ ਹੋਰ ਡਿਫਾਈਨ ਕਰੇ, ਅਸੀਂ ਆਪਣੇ ਆਪ ਨੂੰ ਆਪ ਡਿਫਾਈਨ ਕਰਨਾ ਚਾਹੁੰਦੇ ਹਾਂ। ਸਾਨੂੰ ਕਿਸ ਤਰ੍ਹਾਂ ਕੋਈ ਬੰਦਾ ਡਿਫਾਈਨ ਕਰ ਸਕਦਾ ਹੈ? ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਟਾਈਮਲਾਈਨ ਦੇ ਵਿੱਚ ਦੇਖ ਲਓ ਕਿ ਪਹਿਲਾਂ ਹਿੰਦੂ, ਪਾਕੀ, ਸਾਊਥ, ਉਹ ਸਾਡਾ ਰੈਪਰ ਚੇਂਜ ਕਰੀ ਜਾਂਦੇ ਨੇ ਟਾਈਮ ਨਾਲ ਕਿ ਤੁਸੀਂ ਇਹ ਰੈਪਰ ਪਾਤਾ, ਅੱਜ ਕੀ ਕਹਿੰਦੇ ਨੇ ਕ੍ਰਿਸਮਸ ਆ ਗਈ ਤਾਂ ਗ੍ਰੀਨ ਪਾ ਲਓ ਤੇ ਵੈਲੈਂਟਾਈਨ ਆ ਗਿਆ ਤਾਂ ਰੈੱਡ ਪਾ ਲਓ।
ਹਾਂ ਹਾਂ ਬਿਲਕੁਲ। ਹੂੰ
This is not acceptable to us.
ਪਰ ਸਾਡੇ ਨਗਰ ਕੀਰਤਨਾਂ ਦੇ ਵਿੱਚ ਵੀ ਤਾਂ ਸ਼ਾਮਲ ਹੁੰਦੇ ਆ, ਉਹ ਵੀ ਤਾਂ ਸਾਡੇ ਨਾਲ ਜੁਆਇਨ ਕਰਦੇ ਆ, why not ਅਸ?
ਨਹੀਂ, ਜੁਆਇਨ ਕਰਦੇ ਨੇ, ਸਾਡੇ ਨਾਲ ਆਏ, ਅਸੀਂ ਉਹਨਾਂ ਦੇ ਨਾਲ ਹੈ, ਪਰ ਸਾਡੀ ਆਪਣੀ ਆਇਡੈਂਟੀਟੀ ਹੈਗੀ ਹੈ ਜਿਹੜੀ ਕਿ ਅਸੀਂ ਨਹੀਂ ਚਾਹੁੰਦੇ ਕਿ ਕੋਈ ਬਦਲੇ ਜਾਂ ਕੋਈ ਸਾਨੂੰ ਡਿਫਾਈਨ ਕਰੇ।
ਅਖੀਰ ਦੇ ਵਿੱਚ ਜਾਂਦੇ ਜਾਂਦੇ ਆਪਣੇ ਕੋਲ ਪੂਰਾ ਇੱਕ ਮਿੰਟ ਹੈ, ਕੀ ਕਹਿਣਾ ਚਾਹੋਗੇ ਜਾਂਦੇ?
ਅਮ ਵਾਹਿਗੁਰੂ ਦੀ ਮਿਹਰ ਹੋਏਗੀ ਜੀ, ਅ, ਜਿਹੜੀ ਗੁਰੂ ਨੇ ਸਾਨੂੰ ਜਿਹੜੀ ਪਛਾਣ ਦਿੱਤੀ ਹੋਈ ਹੈ, ਜਿਹੜੀ ਆਇਡੈਂਟੀਟੀ ਦਿੱਤੀ ਹੋਈ ਹੈ, ਉੱਥੇ ਅਸੀਂ ਖੜ ਸਕਾਂਗੇ।
ਹੂੰ ਹੂੰ ਜੀ।
ਸੋ ਅ, ਬਹੁਤ ਸਾਡੀ ਅ, ਉਮੀਦ ਹੈ ਔਰ ਅ, ਇਹ ਇਹਨੂੰ ਜੇ ਜੰਗ ਕਹਿ ਲਓ, ਚਲੋ ਇਹ ਜੰਗ ਕਦੋਂ ਖਤਮ ਹੋਏਗੀ? ਜਦੋਂ ਅਸੀਂ ਜਿੱਤਾਂਗੇ। ਅਸੀਂ ਕਦੋਂ ਜਿੱਤਾਂਗੇ? ਜਦੋਂ ਇਹ ਜੰਗ ਖਤਮ ਹੋਏਗੀ।
ਨਹੀਂ, ਜੰਗ ਤਾਂ ਹੈ ਹੀ ਨਹੀਂ, ਤਾਂ ਹੱਕ ਹੈ ਤੁਹਾਡਾ।
ਹਾਂਜੀ, ਇਹ ਇਹ ਸੋ ਇਹਨੂੰ ਇਦਾਂ ਫਰੇਜ਼
ਜੇ ਤੁਸੀਂ ਇੱਥੇ ਐਜ਼ ਏ ਇਮੀਗ੍ਰੈਂਟ ਆਏ ਹੋ, ਸਰਟਨ ਡੇਜ਼ ਨੇ ਕਿ ਇੰਨੇ ਦਿਨ ਕੰਪਲੀਟ ਕਰਨ ਤੋਂ ਬਾਅਦ ਤੁਹਾਨੂੰ ਸਿਟੀਜ਼ਨਸ਼ਿਪ ਮਿਲ ਜਾਣੀ।
ਜੀ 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 ਬਿਲਕੁਲ ਬਿਲਕੁਲ ਸੋ ਤੁ- ਬਿਲਕੁਲ ਬਿਲਕੁਲ
ਇਹ ਤਾਂ ਜੰਗ ਹੈ ਹੀ ਨਹੀਂ। ਤੁਸੀਂ you belong to Sikh religion, I belong to Sikh religion.
ਬਿਲਕੁਲ ਬਿਲਕੁਲ
Sikh religion ਨਾਲ ਜਿਹੜਾ ਹਿੰਦੂ ਧਰਮ ਨੂੰ ਬਿਲੋਂਗ ਕਰਦਾ, ਉਹ ਹਿੰਦੂ ਰਿਲੀਜਨ ਨਾਲ ਬਿਲੋਂਗ ਕਰਦਾ।
ਜੀ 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 ਜੀ
ਹਿੰਦੂ ਕੈਨੇਡੀਅਨ ਕਿਉਂ ਨਹੀਂ ਹੋ ਸਕਦਾ? ਮੁਸਲਿਮ ਕੈਨੇਡੀਅਨ ਕਿਉਂ ਨਹੀਂ ਹੋ ਸਕਦਾ?
ਬਿਲਕੁਲ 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 ਬਿਲਕੁਲ
ਸਿੱਖ ਕੈਨੇਡੀਅਨ ਕਿਉਂ ਨਹੀਂ ਹੋ ਸਕਦਾ? ਫਿਰ ਸਾਊਥ ਏਸ਼ੀਅਨ ਕਿੱਥੋਂ ਆ ਗਿਆ ਹੈ?
ਸਾਊਥ ਏਸ਼ੀਅਨ ਐਕਡੀਮੀਆ ਨੇ ਇੱਕ ਇੱਕ ਗ੍ਰਾਂਟ ਮਾਫੀਆ ਆ, ਉਹਨਾਂ ਨੇ ਗ੍ਰਾਂਟਸ ਲੈਣ ਲਈ ਜੇ ਉਹ ਸਿੱਖ ਦੇ ਨਾਂ ਤੇ ਗ੍ਰਾਂਟ ਲੈਣਗੇ ਤਾਂ ਇੰਨੀ ਕੁ ਗ੍ਰਾਂਟ ਆਉਣੀ ਆ, ਤੇ ਜੇ ਸਾਊਥ ਏਸ਼ੀਅਨ ਤੇ ਤਾਂ ਗੱਫਾ ਥੋੜ੍ਹਾ ਜਿਹਾ ਵੱਡਾ ਹੋ ਜਾਣਾ।
ਹੂੰ ਹੂੰ
ਸੋ ਜੇ ਤੁਸੀਂ ਫੈਡਰਲ ਗਵਰਨਮੈਂਟ, ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ ਚੋਣਾ ਆ, ਉਹ ਚੋਣ ਲਈ ਫਿਰ ਸ਼ਾਇਦ ਇਹ ਨਾਮ ਵਰਥ ਹੋ ਜਾਵੇ।
ਹੂੰ ਹੂੰ ਜੀ ਕੋਈ ਨਹੀਂ ਜੀ, ਆਪਾਂ ਰਾਜਨੀਤਿਕਾਂ ਨੂੰ ਪੁੱਛਾਂਗੇ।
ਜੀ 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 ਜੀ
ਲੀਡਰ ਤਾਂ ਸਾਡੇ ਕੋਲ ਆਉਂਦੇ ਰਹਿੰਦੇ, ਪ੍ਰੈਸ ਕਾਨਫਰੰਸ ਸਾਡੀ ਹੁੰਦੀ ਰਹਿੰਦੀ ਹੈ ਬਈ ਇਹ ਕਿਉਂ ਵਿਤਕਰਾ ਸਾਡੇ ਨਾਲ।
ਜੀ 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 ਜੀ
ਉਮੀਦ ਹੈ ਕਿ ਇਸ ਗੱਲਬਾਤ ਨੂੰ ਸਾਡੇ ਰਾਜਨੀਤਿਕ ਲੋਕ ਔਰ ਅਫੀਸ਼ੀਅਲਸ ਨੇ ਜਿਹੜੇ ਉਹ ਵੀ ਸੁਣ ਰਹੇ ਨੇ।
ਜੀ
ਇੱਕ ਬਹੁਤ ਹੀ ਵੱਡੀ ਜੰਗ ਨਹੀਂ, ਬੜੀ ਛੋਟੀ ਜਿਹੀ ਜੰਗ ਹੈ, ਇਹ ਤਾਂ ਸਾਡੇ ਹੱਕ ਨੇ ਤੇ ਮਨੁੱਖੀ ਹੱਕਾਂ ਲਈ ਜਾਣਿਆ ਜਾਂਦਾ ਹੈ ਮੁਲਕ।
ਜੀ ਜੀ ਬਿਲਕੁਲ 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 ਬਿਲਕੁਲ
ਤੇ ਸਾਨੂੰ ਉਮੀਦ ਹੈ ਕਿ ਇਹਨਾਂ ਹੱਕਾਂ ਦੇ ਉੱਤੇ ਤੁਸੀਂ ਜਿਵੇਂ ਪਹਿਰਾ ਦਿੱਤਾ ਹੈ, ਜਾਗਰੂਕ ਕਰ ਰਹੇ ਹੋ ਕਮਿਊਨਿਟੀ ਨੂੰ, ਰਾਜਨੀਤਿਕ ਲੋਕ ਤੇ ਅਫੀਸ਼ੀਅਲ ਵੀ ਜਾਗਣਗੇ।
ਜੀ
ਆਉਣ ਵਾਲੇ ਸਮੇਂ ਫਿਰ ਗੱਲਬਾਤ ਕਰਾਂਗੇ।
ਬਿਲਕੁਲ।
ਚੜ੍ਹਦੀ ਕਲਾ 'ਚ ਰਹੋ। ਬਹੁਤ ਬਹੁਤ ਧੰਨਵਾਦ,
ਬਹੁਤ ਬਹੁਤ ਜੀ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।
ਰੱਬ ਰਾਖਾ ਜੀ। ਸਾਊਥ ਏਸ਼ੀਅਨ ਕਲਿੱਕ ਕੀਤੀ ਹੈ ਗੱਲ ਇੱਕਦਮ ਮਨ ਨੂੰ। ਉਮੀਦ ਹੈ ਕਿ ਸਾਡੇ ਰਾਜਨੀਤਿਕ ਲੋਕ ਇੱਥੇ ਵੋਟਾਂ ਮੰਗਣ ਤੋਂ ਪਹਿਲਾਂ ਕੰਮ ਕਰਨਗੇ ਕਿ ਕੋਈ ਚੋਣਾਂ ਆ ਗਈਆਂ ਨੇ, ਪੁੱਛਣਾ ਪੰਜਾਬੀਆਂ ਨੇ, ਪੁੱਛਣਾ ਸਿੱਖਾਂ ਨੇ ਵੀ ਸਾਡੇ ਨਾਲ ਏਡਾ ਵੱਡਾ ਵਿਤਕਰਾ ਕਿਉਂ? ਅੱਜ ਭਾਰਤ ਦੇ ਵਿੱਚ ਇੱਕ ਸ਼ਡਿਊਲ ਕਾਸਟ ਬਣਾਤੇ, ਇੱਕ ਸ਼ਡਿਊਲ ਟਰਾਈਬ ਬਣਾਤੇ, ਇੱਕ ਬੈਕਵਰਡ ਕਲਾਸ ਬਣਾਤੀ। ਮਨੁੱਖ ਤਾਂ ਮਨੁੱਖ ਹੈ, ਇਹ ਕਿਉਂ ਵਿਤਕਰੇ ਸਾਡੇ ਨਾਲ? ਉਮੀਦ ਹੈ ਕਿ ਇਹਦੇ ਉੱਤੇ ਜ਼ਰੂਰ ਕੰਮ ਹੋਏਗਾ। ਤੁਹਾਡਾ ਤਹਿ ਦਿਲੋਂ ਧੰਨਵਾਦ। ਪ੍ਰਾਈਮ ਟਾਈਮ ਲੈ ਕੇ ਛੇ ਵਜੇ ਦਵਿੰਦਰ ਬੈਨੀਪਾਲ ਜੀ ਹਾਜ਼ਰ ਹੋਣਗੇ। ਇਸੇ ਪ੍ਰੋਗਰਾਮ ਨੂੰ ਨੌ ਵਜੇ ਰਿਪੀਟ ਕੀਤਾ ਜਾਣਾ ਹੈ। ਪ੍ਰੋਗਰਾਮ ਦੇ ਵਿੱਚ ਤੁਹਾਡੇ ਕਮੈਂਟਸ ਬਹੁਤ ਜ਼ਰੂਰੀ ਨੇ ਤੇ ਅੱਗੇ ਵੀ ਦੋਸਤ ਮਿੱਤਰ ਸੱਜਣਾ ਤੱਕ ਇਹਨੂੰ ਅੱਗੇ ਭੇਜਣ ਦਾ ਉਪਰਾਲਾ ਕਰਿਓ ਤਾਂ ਜੋ ਸਹੀ ਵਿਅਕਤੀ ਤੱਕ ਇਹ ਗੱਲਬਾਤ ਪਹੁੰਚ ਸਕੇ ਤੇ ਜਲਦੀ ਇਹਦਾ ਨਾਮ ਚੇਂਜ ਹੋ ਸਕੇ। ਬਹੁਤ ਬਹੁਤ ਧੰਨਵਾਦ, ਰੱਬ ਰਾਖਾ ਜੀ।